ਇਹ ਤੁਸੀਂ ਵੇਖ ਰਹੇ ਹੋ ਕਿ ਧਾਲੀਵਾਲ ਪਰਿਵਾਰ ਵੱਲੋਂ ਜੋ ਦਿੱਲੀ ਦੇ ਸਿੰਘੂ ਬਾਰਡਰ ਦੇ ਉੱਪਰ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਔਰ ਜਿੱਥੇ ਕਿਸਾਨ ਬੈਠੇ ਹੋਏ ਨੇ, ਮਜ਼ਦੂਰ ਬੈਠੇ ਹੋਏ ਨੇ ਔਰ ਕੇਂਦਰ ਸਰਕਾਰ ਦੇ ਖਿਲਾਫ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ। ਔਰ ਅੱਜ ਧਾਲੀਵਾਲ ਪਰਿਵਾਰ ਵੱਲੋਂ ਬਕਾਇਦਾ ਤੌਰ ਤੇ 500 ਤੋਂ ਲੈ ਕੇ 600 ਟਰਾਲੀ ਜਿਹੜੀ ਰਾਸ਼ਨ ਦੀ ਬਣਾ ਕੇ ਔਰ ਸੁੱਕਾ ਰਾਸ਼ਨ ਉੱਥੇ ਪਹੁੰਚਾਇਆ ਜਾ ਰਿਹਾ। ਮੈਡੀਕਲ ਸੇਵਾਵਾਂ ਪਹਿਲਾਂ ਹੀ ਪਹੁੰਚਾਈਆਂ ਜਾ ਚੁੱਕੀਆਂ ਨੇ। ਔਰ ਇਹ ਇਕੱਠ ਨੂੰ ਵੇਖ ਕੇ, ਐਡੇ ਵੱਡੇ ਇਕੱਠ ਨੂੰ ਵੇਖ ਕੇ ਸੱਚਮੁੱਚ ਹੁਣ ਤਾਂ ਕੇਂਦਰ ਸਰਕਾਰ ਨੂੰ ਕਾਲੇ ਕਾਨੂੰਨ ਵਾਪਸ ਲੈ ਲੈਣੇ ਚਾਹੀਦੇ ਨੇ, ਕਿਉਂਕਿ ਇਹੋ ਜਿਹਾ ਇਕੱਠ ਜੋ ਹੈ ਉਹ ਮਤਲਬ ਆਏ ਦਿਨ ਮੀਟਿੰਗਸ ਨੂੰ ਲੈ ਕੇ ਵੀ ਮਤਲਬ ਬੜੇ ਬਿਆਨ ਆਉਂਦੇ ਨੇ ਕੇਂਦਰ ਸਰਕਾਰ ਦੇ ਕਿ ਸੋਧ ਕਰਾਂਗੇ, ਸੋਧ ਕਰਾਂਗੇ, ਜਦ ਕਿ ਸੋਧ ਦਾ ਕੋਈ ਵੀ ਇਹਦੇ ਵਿੱਚ ਬੋਲਬਾਲਾ ਨਹੀਂ ਹੈ। ਕੇਂਦਰ ਸਰਕਾਰ ਤਾਂ ਇਹ ਕਾਲੇ ਕਾਨੂੰਨ ਵਾਪਸ ਲਵੇ, ਇਸ ਤੋਂ ਸਿਵਾ ਹੋਰ ਕੋਈ ਵੀ ਚਾਰਾ ਨਹੀਂ ਹੈ। ਇਹ ਇਕੱਠ ਹੈ ਜੋ ਆਪਣੇ ਆਪ ਵਿੱਚ ਇੱਕ ਮਤਲਬ ਇਸ ਪਿਕਚਰ ਦੀਆਂ ਤਸਵੀਰਾਂ ਦਰਸਾ ਰਹੀਆਂ ਨੇ ਕਿ ਕਿਸ ਤਰ੍ਹਾਂ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜਾ ਕੇਂਦਰ ਸਰਕਾਰ ਦੇ ਪ੍ਰਤੀ ਰੋਸ ਹੈ। ਸੋ ਅੱਜ ਧਾਲੀਵਾਲ ਪਰਿਵਾਰ ਦੇ ਵੱਲੋਂ ਬਕਾਇਦਾ ਤੌਰ ਤੇ ਦਿੱਲੀ ਦੇ ਸਿੰਘੂ ਬਾਰਡਰ ਦੇ ਉੱਪਰ ਇਹ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਉੱਥੇ ਇੱਕ ਟੈਂਟ ਲਾਇਆ ਜਾਏਗਾ ਜਿੱਥੇ ਮੈਡੀਕਲ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ ਔਰ ਐਮਰਜੈਂਸੀ ਜਿਹੜੀ ਐਂਬੂਲੈਂਸ ਹੈ ਉਹ ਆਲਰੇਡੀ ਉੱਥੇ ਪਹੁੰਚਾਈਆਂ ਗਈਆਂ ਨੇ। ਹੁਣ ਮਤਲਬ ਦੇਖਣਾ ਇਹ ਹੋਏਗਾ ਕਿ ਕੇਂਦਰ ਸਰਕਾਰ ਐਡੇ ਵੱਡੇ ਇਕੱਠ ਨੂੰ ਵੇਖਣ ਤੋਂ ਬਾਅਦ ਇਹ ਕਾਲੇ ਕਾਨੂੰਨ ਵਾਪਸ ਲੈਣ ਦੀ ਅਨਾਉਂਸਮੈਂਟ ਕਰਦੀ ਹੈ ਜਾਂ ਫਿਰ ਅਜੇ ਸਾਨੂੰ ਇੰਤਜ਼ਾਰ ਕਰਨਾ ਪਏਗਾ। ਸੋ ਦੂਸਰੀ ਗੱਲ ਇਹ ਕਹਿ ਸਕਦੇ ਆ ਕਿ ਬਹੁਤ ਸਾਰੇ ਮਤਲਬ ਜਿਹੜਾ ਗੋਦੀ ਮੀਡੀਆ ਉਹ ਗਲਤ ਪ੍ਰਚਾਰ ਕਰ ਰਿਹਾ ਹੈ ਕਿ ਕੇਂਦਰ ਸਰਕਾਰ ਦੇ ਵਿੱਚ ਇੱਕ ਗੱਲ ਦੁਹਰਾਈ ਜਾ ਰਹੀ ਹੈ ਕਿ ਉਹਨਾਂ ਦਾ ਫੈਸਲਾ ਹੋ ਚੁੱਕਾ ਹੈ ਔਰ ਜਿਹੜੇ ਟਰੈਕਟਰ ਟਰੈਲੀਆਂ ਆ ਰਹੇ ਨੇ ਉਹਨਾਂ ਨੂੰ ਵਾਪਸ ਕੀਤਾ ਜਾ ਰਿਹਾ। ਬੀਜੇਪੀ ਵੱਲੋਂ ਇਹ ਬਕਾਇਦਾ ਤੌਰ ਤੇ ਅਨਾਉਂਸਮੈਂਟ ਗੋਦੀ ਮੀਡੀਆ ਦੇ ਜ਼ਰੀਏ ਕੀਤੀ ਜਾ ਰਹੀ ਹੈ। ਇੱਥੇ ਕਲੀਅਰ ਕਰਨਾ ਚਾਹੁੰਦੇ ਹਾਂ, ਇਹੋ ਜਿਹਾ ਕੁਝ ਵੀ ਨਹੀਂ ਹੈ, ਲੇਕਿਨ ਅਜੇ ਵੀ ਕੇਂਦਰ ਸਰਕਾਰ ਨੇ ਕਾਲੇ ਕਾਨੂੰਨ ਵਾਪਸ ਨਹੀਂ ਲਏ, ਨਹੀਂ ਲਏ ਤੇ ਨਹੀਂ ਲਏ। ਔਰ ਟਰੈਕਟਰ ਟਰੈਲੀਆਂ ਵਾਪਸ ਨਹੀਂ ਬਲਕਿ ਸਿੰਘੂ ਬਾਰਡਰ ਵੱਲ ਅਲੱਗ-ਅਲੱਗ ਬਾਰਡਰਾਂ ਦੇ ਵਿੱਚ ਪਹੁੰਚ ਰਹੀਆਂ ਨੇ। ਸਿੰਘੂ ਬਾਰਡਰ ਵੱਲ ਔਰ ਅਲੱਗ-ਅਲੱਗ ਬਾਰਡਰਾਂ ਤੇ ਜੋ ਮਤਲਬ ਰਾਸ਼ਨ ਹੈ, ਗੁਰੂ ਕਾ ਲੰਗਰ ਹੈ, ਉਹ ਪਹੁੰਚ ਰਿਹਾ ਹੈ ਆਲਰੇਡੀ। ਉੱਥੇ ਕੋਈ ਕਮੀ ਨਹੀਂ ਹੈ, ਕਮੀ ਕਿਸੇ ਗੱਲ ਦੀ ਨਹੀਂ ਹੈ। ਅੱਜ ਧਾਲੀਵਾਲ ਪਰਿਵਾਰ ਦੇ ਵੱਲੋਂ ਵੀ ਕੁਝ ਯੋਗਦਾਨ ਪਾਇਆ ਜਾ ਰਿਹਾ ਹੈ, ਕਿਉਂਕਿ ਮਤਲਬ ਲੰਗਰ ਹੈ, ਲੰਗਰ ਅਤੁੱਟ ਹੁੰਦਾ ਹੈ, ਉਹਦੇ ਵਿੱਚ ਕਮੀ ਨਹੀਂ ਆਉਂਦੀ। ਗੁਰੂ ਨਾਨਕ ਸਾਹਿਬ ਦਾ ਇਹ ਸ਼ੁਰੂ ਕੀਤਾ ਲੰਗਰ ਹੈ ਔਰ ਜਿਸ ਨੂੰ ਸੱਚੇ ਪਾਤਸ਼ਾਹ ਨੇ ਸ਼ੁਰੂ ਕੀਤਾ ਹੈ ਉਹਦੇ ਵਿੱਚ ਕੀ ਕਮੀ ਆ ਸਕਦੀ ਹੈ। ਸੋ ਇਹ ਧਾਲੀਵਾਲ ਪਰਿਵਾਰ ਵੱਲੋਂ ਅੱਜ ਇੱਥੋਂ ਜੋ ਟਰੈਕਟਰ ਟਰੈਲੀਆਂ ਦਾ ਕਾਫਲਾ ਰਾਸ਼ਨ ਦੇ ਨਾਲ ਪੂਰਾ ਭਰ ਭਰ ਕੇ ਭੇਜਿਆ ਜਾ ਰਿਹਾ ਹੈ। ਇਹ ਠਾਠਾਂ ਮਾਰਦਾ ਇਕੱਠ ਜਿਹੜਾ ਹੈ, ਇਸ ਨੂੰ ਵੇਖਣ ਤੋਂ ਬਾਅਦ ਹੁਣ ਮੋਦੀ ਨੂੰ ਆਪਣੇ ਜਿਹੜੇ ਕਾਲੇ ਕਾਨੂੰਨ ਹੈ ਉਹ ਵਾਪਸ ਲੈ ਲੈਣੇ ਚਾਹੀਦੇ ਨੇ। ਮੇਰੇ ਨਾਲ USA ਤੋਂ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜੀ ਜੁੜੇ ਨੇ ਔਰ ਉਹਨਾਂ ਨੇ ਇਹ ਸਾਰਾ ਹੀ ਜੋ ਧਾਲੀਵਾਲ ਪਰਿਵਾਰ ਵੱਲੋਂ ਬੜੀ ਸ਼ਿੱਦਤ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ?
ਇਹ ਜੀ ਜੋ ਚੱਲ ਰਿਹਾ ਹੈਗਾ ਉੱਥੇ ਕਿਸਾਨਾਂ ਦਾ ਪਿਛਲੇ 1.5-2 ਮਹੀਨੇ ਤੋਂ, ਉਹ ਦੇਖ ਕੇ ਅਸੀਂ ਵੀ ਉੱਥੇ ਅਮਰੀਕਾ 'ਚ ਬੈਠਿਆਂ ਨੂੰ ਸਾਨੂੰ ਵੀ ਜੋਸ਼ ਆਇਆ ਹੈਗਾ ਵੀ ਅਸੀਂ ਵੀ ਜਾ ਕੇ ਭਰਾਵਾਂ 'ਚ ਰਲੀਏ, ਤੇ ਉਹੀ ਸੋਚ ਕੇ ਹੁਣ ਇੱਥੇ ਆਏ ਹੈਗੇ ਹਾਂ।
ਜੀ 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 ਜੀ। ਅੱਛਾ, ਪਤਾ ਲੱਗਾ ਕਿ ਉੱਥੇ ਦੇ ਐਮਬੈਸਡਰਾਂ ਦੇ ਨਾਲ ਵੀ ਤੁਸੀਂ ਮਤਲਬ ਗੱਲਬਾਤ ਕੀਤੀ ਹੈ ਕਿ ਕਿਸਾਨੀ ਧਰਨੇ ਜਿਹੜੇ ਉਹ ਖਤਮ ਹੋਣੇ ਚਾਹੀਦੇ ਆ, ਕੋਈ ਚਿੱਠੀਆਂ ਵੀ ਲਿਖਵਾਈਆਂ ਨੇ?
ਹਾਂਜੀ, ਉੱਥੇ ਜਿਹੜੇ ਸਾਡੀ ਅਸੈਂਬਲੀ ਹੈਗੀ ਹੈ, ਉਹਦੇ 'ਚ ਅਸੀਂ ਇਹ ਬਿੱਲ ਪਾਸ ਕਰਵਾਇਆ ਹੈਗਾ ਤੇ ਉਹਨੇ ਸਪੀਕਰ ਨੇ ਦੋਨੇ ਐਮਬੈਸਡਰਾਂ ਨੂੰ, ਇੰਡੀਆ ਵਾਲੇ ਨੂੰ ਵੀ ਤੇ ਅਮਰੀਕਾ ਵਾਲੇ ਨੂੰ ਵੀ, ਦੋਨਾਂ ਨੂੰ ਚਿੱਠੀਆਂ ਲਿਖੀਆਂ ਨੇ ਕਿ ਇਹ ਚੀਜ਼ ਖਤਮ ਹੋਣੀ ਚਾਹੀਦੀ ਹੈਗੀ ਹੈ।
ਜੀ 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 ਜੀ। ਅੱਜ ਕਿੰਨੀ ਟਰੈਲੀ ਇੱਥੋਂ ਜਾ ਰਹੀ ਹੈ ਜੀ?
ਆਹ ਸਾਹਮਣੇ ਹੀ ਹੈਗਾ ਜੀ, ਸਾਰੇ ਰਲ ਕੇ 300-400 ਹੋ ਜਾਣੀ ਹੈਗੀ ਹੈ।
ਜੀ ਜੀ ਜੀ। ਅੱਛਾ, ਜੇ ਆਪਾਂ ਦੂਸਰੇ ਪਾਸੇ ਗੱਲ ਕਰੀਏ ਤੇ ਮੋਦੀ ਸਰਕਾਰ ਅਜੇ ਬਿੱਲ ਵਾਪਸ ਲੈਣ ਦੇ ਕਿਸੇ ਮੂਡ ਵਿੱਚ ਨਜ਼ਰ ਨਹੀਂ ਆ ਰਹੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਗੱਲ ਇਹ ਕੀ ਹੈ, ਮੈਨੂੰ ਇੱਕ ਚੀਜ਼ ਦੱਸੋ ਤੁਸੀਂ, ਤੁਸੀਂ ਇਹ ਕੋਟ ਪਾਇਆ ਹੈਗਾ, ਮੈਂ ਨਹੀਂ ਪਾਇਆ, ਤੁਸੀਂ ਲਾਹ ਕੇ ਮੈਨੂੰ ਕਹਿੰਦੇ ਮੇਰੇ ਤੂੰ ਪਾ ਲੈ, ਮੈਂ ਕਹਿੰਦਾ ਮੈਂ ਨਹੀਂ ਪਾਉਣਾ ਹੈਗਾ, ਜ਼ਬਰਦਸਤੀ ਮੈਂ ਨਹੀਂ ਪਾਉਣਾ ਹੈਗਾ, ਤੇ ਕੀ ਕਰੋਗੇ ਤੁਸੀਂ?
ਜੀ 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 ਜੀ। ਜ਼ਬਰਦਸਤੀ। ਜੀ ਜੀ ਜੀ। ਮਤਲਬ ਇਹ ਜ਼ਬਰਦਸਤੀ ਥੋਪੇ ਜਾ ਰਹੇ ਨੇ ਬਿੱਲ।
ਆਪਣਾ ਵਾਪਸ ਲੈ ਲਓਗੇ? ਜ਼ਬਰਦਸਤੀ ਥੋਪੇ ਕਹਿ ਤਾਂ ਰਹੇ ਤੁਹਾਡੇ ਫਾਇਦੇ ਦੀ ਗੱਲ ਹੈ, ਜੇ ਸਾਨੂੰ ਫਾਇਦਾ ਨਹੀਂ ਲੱਗਦਾ ਵਾਪਸ ਲੈ ਲਓ, ਗੱਲ ਨਿਬੜ ਗਈ।
ਜੀ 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 ਜੀ। ਅੱਛਾ, ਫਾਇਦੇ ਦੀ ਗੱਲ ਕਹਿ ਰਹੇ ਆ ਔਰ ਕੱਲ ਦੀ ਮੀਟਿੰਗ ਵੀ ਬੇਨਤੀਜਾ ਨਿਕਲੀ ਨੇ। ਤੋਮਰ ਸਾਹਿਬ ਤਾਂ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜੀ ਮੀਟਿੰਗ ਹੈ ਬਿਲਕੁਲ ਪੋਜ਼ਿਟਿਵ ਗਈ ਹੈ ਔਰ ਮਤਲਬ ਟਰੈਕਟਰ ਟਰੈਲੀਆਂ ਨੂੰ ਵਾਪਸ ਭੇਜਿਆ ਜਾ ਰਿਹਾ। ਰਖੜਾ ਸਾਹਿਬ, ਵਾਪਸ ਭੇਜਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਹ ਤੁਸੀਂ ਦੇਖ ਹੀ ਰਹੇ ਹੋ ਵਾਪਸ ਜਾ ਰਹੇ ਨੇ ਕਿ ਜਾ ਰਹੀਆਂ ਨੇ ਉੱਥੇ।
ਜੀ
ਇਹ ਉਹਨਾਂ ਦੇ ਕਹਿਣ ਤੇ ਜਿਹੜੀ ਅਸਲੀਅਤ ਹੈਗੀ ਹੈ ਉਹ ਤਾਂ ਤੁਸੀਂ ਸਾਹਮਣੇ ਲੈ ਕੇ ਆਉਣੀ ਆ ਨਾ।
ਜੀ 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 ਜੀ।
ਉਹ ਕਹਿ ਰਹੇ ਨੇ ਵਾਪਸ ਜਾ ਰਹੀਆਂ ਨੇ, ਇਹ ਇੱਥੇ ਹੁਣ ਸੈਂਕੜਿਆਂ 'ਚ ਹਜ਼ਾਰਾਂ 'ਚ ਚੱਲੇ ਨੇ ਉੱਥੇ ਹੋਰ।
ਮੈਡੀਕਲ ਸੇਵਾਵਾਂ ਵੀ ਪ੍ਰੋਵਾਈਡ ਕੀਤੀਆਂ ਨੇ, ਕਿਸ ਤਰ੍ਹਾਂ ਦੀਆਂ, ਕਿਸ ਤਰ੍ਹਾਂ ਦੀਆਂ?
ਹਾਂਜੀ, ਨਾਲ ਡਾਕਟਰ ਵੀ, ਅਸੀਂ ਡਾਕਟਰ ਵੀ ਲੈ ਕੇ ਚੱਲੇ ਆਂਗੇ ਨਾਲ।
ਅੱਛਾ ਜੀ
ਹਾਂਜੀ, ਐਂਬੂਲੈਂਸ ਵੀ ਜਾ ਰਹੀ ਹੈ ਇੱਕ, ਤੇ ਉੱਥੇ ਸਾਡੇ ਆਪਣੇ ਹੀ ਟੈਂਟ ਲੱਗੇ ਨੇ।
ਜੀ ਜੀ ਜੀ।
ਤੇ
ਇਹ ਸਿਰਫ ਇੱਕ ਦਿਨ ਦਾ ਲੰਗਰ ਹੈ ਜਾਂ ਜਿੰਨੀ ਦੇਰ ਤੱਕ ਸੰਘਰਸ਼ ਚੱਲਦਾ ਰਹੇ?
ਨਹੀਂ ਜੀ, ਇਹ ਜੀ ਚਾਹੇ ਇੱਕ ਦਿਨ ਚੱਲੇ, ਚਾਹੇ ਇੱਕ ਮਹੀਨਾ ਚੱਲੇ, ਚਾਹੇ ਇੱਕ ਸਾਲ ਚੱਲੇ, ਚਾਹੇ 5 ਸਾਲ ਚੱਲੇ, ਇਹ ਚੱਲੂਗਾ ਹੀ।
ਜੀ, ਇਹ ਚੱਲੂਗਾ ਔਰ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਲਿੱਤੇ ਜਾਂਦੇ।
ਹਾਂਜੀ, ਵਾਪਸ ਨਹੀਂ ਆਉਂਦੇ ਹੈਗੇ।
ਬਿਲਕੁਲ ਜੀ, ਇਹ USA ਤੋਂ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਸਾਹਿਬ ਨੇ, ਜਿਨ੍ਹਾਂ ਨੇ ਪੂਰੀ ਸ਼ਿੱਦਤ ਦੇ ਨਾਲ ਇਹ ਗੱਲ ਕਹੀ ਹੈ ਕਿ ਇਹ ਰਾਸ਼ਨ ਦੀ ਸੇਵਾ ਜਿਹੜੀ ਹੈ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਇਹ ਕਿਸਾਨੀ ਮੋਰਚਾ ਜਿਹੜਾ ਹੈ ਮੋਦੀ ਨੂੰ ਕਾਲੇ ਕਾਨੂੰਨ ਵਾਪਸ ਲੈਣ ਦੀ ਅਨਾਉਂਸਮੈਂਟ ਕਰਨ ਲਈ ਮਜਬੂਰ ਨਹੀਂ ਕੀਤਾ ਜਾਂਦਾ, ਔਰ ਉਦੋਂ ਤੱਕ ਇਹ ਸੇਵਾ ਜਾਰੀ ਰਹੇਗੀ। ਔਰ ਵੱਡੀ ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਮੈਡੀਕਲ ਸੇਵਾਵਾਂ ਔਰ ਐਂਬੂਲੈਂਸ ਦੀਆਂ ਸੇਵਾਵਾਂ ਵੀ ਇਹ ਪ੍ਰੋਵਾਈਡ ਕਰ ਚੁੱਕੇ ਨੇ। ਬੱਚੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕਹਿਣਾ ਚਾਹੁੰਦੇ ਕਿ ਸਹਾਇਤਾ ਖਤਮ ਕੀਤੀਆਂ ਜਾਣ ਇਹਨਾਂ ਨੂੰ?
ਹਾਂਜੀ, ਸ਼ਹਾਦਤਾਂ ਖਤਮ ਕੀਤੀਆਂ ਜਾਣ ਜੀ।
ਜੀ
ਦੇਖੋ, ਇਹ ਸਾਡੇ ਜਿਹੜਾ ਹੱਕ ਨੇ, ਸਾਨੂੰ ਮਿਲਣੇ ਚਾਹੀਦੇ ਨੇ।
ਜੀ। ਭੈਣ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਜਿੰਦਰ ਕੌਰ ਹੈ ਜੀ।
ਰਜਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਦੋਦਾ ਪਿੰਡ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ?
ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਤਿੰਨੇ ਕਾਨੂੰਨ ਵਾਪਸ ਲਓ, ਕਿਉਂਕਿ ਕਿਸਾਨ ਬਹੁਤ ਜ਼ਿਆਦਾ ਸ਼ਹੀਦ ਹੋ ਚੁੱਕੇ ਹਨ। ਆਪ ਦਾ ਸਮਝ ਲੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊ ਜੇ ਸਾਡੇ ਤੇ ਕਾਲੇ ਕਾਨੂੰਨ ਵਾਪਸ ਕਰ ਲੈਣਗੇ।
ਪਰ ਮੀਟਿੰਗ ਤੋਂ ਮੀਟਿੰਗ ਜਿਹੜੀ ਹੋ ਰਹੀ ਹੈ ਉਹ ਫੇਲ ਹੁੰਦੀ ਜਾ ਰਹੀ ਹੈ, ਕਾਰਨ ਕੀ ਹੈ ਕਿ ਕੇਂਦਰ ਸਰਕਾਰ ਸਮਝ ਨਹੀਂ ਪਾ ਰਹੀ?
ਸਮਝ ਨਹੀਂ ਰਿਹਾ ਜੀ, ਲਾਰੇ ਲਾ ਰਹੀ ਹੈ ਜੀ।
ਜੀ।
ਹਾਂਜੀ ਹਾਂ, ਕਿਸਾਨਾਂ ਦਾ ਬਹੁਤ ਜ਼ਿਆਦਾ ਉਹ ਸੰਘਰਸ਼ ਚੱਲ ਰਿਹਾ, ਬਹੁਤ ਦਿਨਾਂ ਤੋਂ ਭੁੱਖ ਹੜਤਾਲ ਤੇ ਵੀ ਬੈਠੇ ਨੇ।
ਜੀ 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 ਭੈਣ ਜੀ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ ਹਾਂ।
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਬਲਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਕਿਸਾਨੀ ਸੰਘਰਸ਼ ਨੂੰ ਲੈ ਕੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਸਰਕਾਰ ਨੂੰ ਹੁਣ ਸਮਝਣਾ ਚਾਹੀਦਾ ਜੀ, ਸਾਡੇ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਨੌਜਵਾਨਾਂ ਦੀਆਂ ਕਿੰਨੀਆਂ ਮੌਤਾਂ ਹੋ ਗਈਆਂ ਨੇ। ਹੈ ਹਰ ਇੱਕ ਮੀਟਿੰਗ ਕਰਕੇ ਲਾਰਾ ਲਾ ਦਿੰਦੇ ਨੇ, ਹਰ ਇੱਕ ਮੀਟਿੰਗ ਬੇਸਿੱਟਾ ਨਿਕਲਦੀ ਹੈ ਇਹਨਾਂ ਦੀ। ਹੁਣ ਸਰਕਾਰ ਨੂੰ ਸਮਝਣਾ ਚਾਹੀਦਾ ਜੀ ਵੀ ਇਹਨਾਂ ਦੇ ਘਰਾਂ ਦੇ ਵਿੱਚੋਂ, ਹਰ ਪੰਜਾਬ ਦੇ ਘਰ ਦੇ ਵਿੱਚੋਂ ਹਰ 10-10 ਜਾਣੇ ਪਹੁੰਚ ਚੁੱਕੇ ਨੇ। ਹਾਂਜੀ, ਹੁਣ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ।
ਕੀ ਕੇਂਦਰ ਸਰਕਾਰ ਨੂੰ ਮਤਲਬ ਕੀ ਕਾਰਨ ਕੀ ਹੈ ਭੈਣ ਜੀ, ਤੁਸੀਂ ਵੀ ਮਹਿਸੂਸ ਕੀਤਾ, ਆਪਾਂ ਪਰਿਵਾਰ ਚਲਾਉਂਦੇ ਆ, ਆਖਰ ਉਹਨੂੰ ਸਮਝ ਨਹੀਂ ਲੱਗ ਰਹੀ ਕਿ ਕਾਲੇ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਨਹੀਂ ਹੈ?
ਸਮਝ ਨਹੀਂ ਜੀ ਉਹਨਾਂ ਨੂੰ ਲੱਗ ਰਹੀ, ਉਹ ਜਾਣ ਕੇ ਮਤਲਬ ਆਪਾਂ ਨੂੰ ਕਿਸਾਨਾਂ ਨੂੰ ਹੱਕ ਨਹੀਂ ਦੇਣਾ ਚਾਹੁੰਦੇ ਹੈਗੇ।
ਉਹ ਨਾਂ ਕੀ ਉਹਨਾਂ ਦਾ?
ਮੇਨ ਗੱਲ ਇਹ ਹੈ ਜੀ ਉਹਨਾਂ ਦੀ।
ਮੇਰੇ ਨਾਲ ਬਲਜੀਤ ਭੈਣ ਜੀ ਤੋਂ ਇਲਾਵਾ ਹੋਰ ਭੈਣਾਂ ਵੀ ਜੁੜੀਆਂ ਸਨ।
ਇੱਕ ਵੀਡੀਓ ਕਹਿਣਾ ਦਰਸ਼ਨ ਸਿੰਘ NRI।
ਜੀ ਜੀ ਜੀ
ਹਾਂਜੀ, ਹੁਣ ਅਸੀਂ ਆਪਣੇ ਦਰਸ਼ਨ ਸਿੰਘ NRI ਨੇ ਜੀ, ਉਹਨਾਂ ਦੀ ਅਗਵਾਈ ਦੇ ਹੇਠਾਂ ਅਸੀਂ 200 ਟਰਾਲੀ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਜੈਂਟਸ ਨੇ ਤੇ ਲੇਡੀਜ਼ ਨੇ।
200 ਟਰਾਲੀ ਲੈ ਕੇ ਜਾ ਰਹੇ ਹਾਂ ਜੀ,
ਜੀ ਜੀ ਜੀ।
ਹਾਂਜੀ,
ਔਰ ਕਿੰਨੇ ਦਿਨ ਤੱਕ ਰਹੋਗੇ ਭੈਣ ਜੀ ਉੱਥੇ ਤੁਸੀਂ?
ਅਸੀਂ ਜਿੰਨਾ ਟਾਈਮ ਵੀ ਸਾਤੋਂ ਹੋ ਸਕੂਗਾ, ਅਸੀਂ ਓਨਾ ਲੰਮਾ ਟਾਈਮ ਤੱਕ ਕਰਾਂਗੇ, ਜਦੋਂ ਤੱਕ ਇਹ ਤਿੰਨੇ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ।
ਵਾਪਸ ਨਹੀਂ ਲਏ ਜਾਣਗੇ।
ਬਿਲਕੁਲ ਜੀ, ਇਹ ਭੈਣਾਂ ਦਾ ਰੋਸ ਹੈ ਕੇਂਦਰ ਸਰਕਾਰ ਦੇ ਖਿਲਾਫ ਔਰ ਇਹ ਭੈਣਾਂ ਉਹ ਨੇ ਜੋ ਸਮਾਜ ਨਾਲ ਜੁੜੀਆਂ ਹੋਈਆਂ ਨੇ, ਜੋ ਅੱਜ ਵੀ ਜ਼ਮੀਨ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਦਾ ਕਹਿਣਾ ਇਹੀ ਹੈ, ਇਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਕਿਸਾਨਾਂ ਦੇ ਇਹ ਕਾਲੇ ਕਾਨੂੰਨ ਜਿਹੜੇ ਥੋਪੇ ਗਏ ਨੇ ਉਹ ਵਾਪਸ ਨਹੀਂ ਲਿੱਤੇ ਜਾਂਦੇ, ਅਸੀਂ ਉੱਥੇ ਹਰ ਮੋਰਚੇ ਤੇ ਡਟੀਆਂ ਰਹਾਂਗੀਆਂ। ਸੋ ਮੇਰੇ ਨਾਲ ਅਬਲੋਵਾਲ ਸਾਹਿਬ ਜੁੜੇ ਹੋਏ ਨੇ, ਉਹਨਾਂ ਦੇ ਕੋਲੋਂ ਅੱਜ ਦੇ ਇਸ ਪੂਰੇ ਮਤਲਬ ਇਸ ਜਿਹੜੀ ਦ੍ਰਿਸ਼ ਦੇਖ ਰਹੇ ਹੋ ਉਸ ਦੇ ਬਾਰੇ ਜਾਣਕਾਰੀ ਲੈਂਦੇ ਹੋ। ਅਬਲੋਵਾਲ ਸਾਹਿਬ, ਅੱਜ ਦੱਸਿਆ ਜਾ ਰਿਹਾ ਕਿ 500 ਤੋਂ ਲੈ ਕੇ 600 ਟਰੈਕਟਰ ਟਰੈਲੀਆਂ ਜਿਹੜਾ ਉਹ ਰਾਸ਼ਨ ਤਿਆਰ ਕਰਕੇ ਪਲੱਸ ਸੁੱਕਾ ਰਾਸ਼ਨ ਲੈ ਕੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜਿਸ ਦਿਨ ਦਾ ਕਿਸਾਨ ਮੋਰਚਾ ਸ਼ੁਰੂ ਹੋਇਆ ਜੀ, ਉਸ ਦਿਨ ਤੋਂ ਰਖੜਾ ਪਰਿਵਾਰ ਵੱਖ-ਵੱਖ ਤਰੀਕੇ ਨਾਲ, ਚਾਹੇ ਬੱਸਾਂ ਭੇਜਣੀਆਂ ਚਾਹੇ ਹੋਰ ਤਰੀਕਿਆਂ ਨਾਲ, ਉਹਦੇ ਵਿੱਚ ਮਦਦ ਕਰ ਰਹੇ ਨੇ।
ਜੀ ਹੂੰ ਹੂੰ
ਸਰਦਾਰ ਦਰਸ਼ਨ ਸਿੰਘ ਧਾਲੀਵਾਲ ਰਖੜਾ ਸਾਹਿਬ ਦੇ ਵੱਡੇ ਭਰਾ, ਜਦੋਂ ਮੋਰਚਾ ਸ਼ੁਰੂ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਅਮਰੀਕਾ ਦੇ ਵਿੱਚ ਮਿਡ ਵੈਸਟ 'ਚ ਉੱਥੇ ਵੱਡਾ ਜਿਹੜਾ NRI ਦਾ ਇਕੱਠ ਕੀਤਾ।
ਜੀ, ਹੂੰ
ਸਾਰੇ ਕਿਸਾਨ ਨੇ, ਹਰ ਇੱਕ ਵਿਅਕਤੀ ਜਿਹੜੇ ਗਏ ਹੋਏ ਨੇ ਇੱਥੋਂ, ਤੇ ਉੱਥੋਂ ਦੇ ਜਿਹੜੇ ਗਵਰਨਰ ਨੇ ਉਹਨਾਂ ਨੂੰ ਮਿਲੇ।
ਹੂੰ ਹੂੰ
ਉਹਨਾਂ ਨੇ ਇੱਥੋਂ ਦੇ ਐਮਬੈਸਡਰਾਂ ਨੂੰ ਜਿਹੜੀਆਂ ਚਿੱਠੀਆਂ ਲਿਖੀਆਂ, ਜਿਹੜਾ ਪੰਜਾਬ ਦੇ ਵਿੱਚ, ਜਿਹੜਾ ਦੇਸ਼ ਦੇ ਵਿੱਚ ਇਹ ਮੋਰਚਾ ਚੱਲ ਰਿਹਾ ਹੈ, ਇਹਨਾਂ ਦੀ ਜਿਹੜੀ ਮੁਸ਼ਕਲ ਹੈ ਸੁਣੀ ਜਾਵੇ।
ਚਿੱਠੀਆਂ ਲਿਖੀਆਂ, ਬਿਲਕੁਲ, ਹਾਂ ਜੀ।
ਉਸ ਤੋਂ ਬਾਅਦ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੇ ਫੈਸਲਾ ਕੀਤਾ ਵੀ ਇਸ ਮੋਰਚੇ ਦੇ ਵਿੱਚ ਇਹ ਵੀ ਦੇਖਣ ਨੂੰ ਦਿਸ ਰਿਹਾ ਵੀ ਕੇਂਦਰ ਸਰਕਾਰ ਇਹ ਕਿਸਾਨਾਂ ਦੀ ਸਮੱਸਿਆ ਨੂੰ ਲਮਕਾਉਣਾ ਚਾਹੁੰਦੀ ਹੈ, ਹੱਲ ਨਹੀਂ ਕਰਨਾ ਚਾਹੁੰਦੀ।
ਹੂੰ ਜੀ।
ਅੱਜ ਤੱਕ ਜਿੰਨੀਆਂ ਮੀਟਿੰਗਾਂ ਕਰੀਆਂ ਨੇ ਉਹਦੇ ਵਿੱਚੋਂ ਉਹਨਾਂ ਦੀ ਇਸ ਤਰ੍ਹਾਂ ਨੀਅਤ ਲੱਗਦੀ ਹੈ ਵੀ ਜਿਵੇਂ ਉਹਨਾਂ ਨੂੰ ਇਹ ਹੈ ਵੱਖ-ਵੱਖ ਤਰੀਕੇ ਨਾਲ ਕਿਸੇ ਤਰੀਕੇ ਨਾਲ ਇਸ ਸੰਘਰਸ਼ ਨੂੰ ਬਦਨਾਮ ਕੀਤਾ ਜਾ ਸਕੇ, ਜਾਂ ਇਹ ਕਿਹਾ ਜਾਵੇ ਲੋਕਾਂ 'ਚ ਵੀ ਅਸੀਂ ਤਾਂ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਪਰ ਇਹ ਹੀ ਅਸੀਂ ਤਾਂ ਅਮੈਂਡਮੈਂਟ ਕਰਨ ਨੂੰ ਤਿਆਰ ਹਾਂ, ਪਰ ਇਹ ਕਰਾਉਣਾ ਨਹੀਂ ਚਾਹੁੰਦੇ। ਪਰ ਉਹ ਸਾਰੀਆਂ ਗੱਲਾਂ ਦਾ ਜਿਹੜਾ ਜਵਾਬ ਹੈ ਕਿਸਾਨ ਜਥੇਬੰਦੀਆਂ ਨੇ, ਤੇ ਨਾਲ ਮੈਂ ਮੀਡੀਆ ਦਾ ਵੀ ਧੰਨਵਾਦ ਕਰਾਂਗਾ, ਜਿੱਥੇ ਕੁਝ ਮੀਡੀਆ ਆਪਣੀ ਜਿਹੜੀ ਜ਼ਿੰਮੇਵਾਰੀ ਨਹੀਂ ਨਿਭਾਈ, ਉੱਥੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਮੀਡੀਆ ਨੇ ਨੈਸ਼ਨਲ ਲੈਵਲ ਤੇ ਆਪਣੀ ਜ਼ਿੰਮੇਵਾਰੀ ਨਿਭਾਈ। ਕਿਸਾਨਾਂ ਦੀ ਜਿਹੜੀ ਗੱਲ ਹੈ, ਉਹਨਾਂ ਦੀ ਅਸਲੀ ਸਮੱਸਿਆ ਕੀ ਹੈ, ਉਹ ਇਹ ਜਿਹੜੇ ਕਾਨੂੰਨ ਲਿਆਂਦੇ ਨੇ, ਇਹ ਕਿਸਾਨਾਂ ਦੇ ਕਿਤੇ ਹਿੱਤ 'ਚ ਹੈ ਨੇ ਜਾਂ ਨਹੀਂ, ਇਹਨਾਂ ਨੂੰ ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਵੱਖ-ਵੱਖ ਬਹਿਸਾਂ ਦੇ ਵਿੱਚ ਸਾਰਾ ਦੱਸਿਆ ਵੀ ਇਹਨਾਂ ਨੂੰ ਰੱਦ ਕਰਕੇ ਹੀ ਫਾਇਦਾ, ਕਿਸੇ ਤਰ੍ਹਾਂ ਲਾਗੂ ਕਰਕੇ ਤਾਂ ਇਹਦੇ ਨਾਲ ਕਿਸਾਨ ਮਰਦਾ।
ਬਿਲਕੁਲ ਜੀ, ਇਹਨਾਂ ਦੇ ਨਾਲ ਕਿਸਾਨ ਮਰਦਾ ਜਦੋਂ ਤੱਕ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ। ਔਰ ਕਿਸਾਨਾਂ ਦੇ ਚਿਹਰੇ ਤੇ ਚਿੰਤਾ ਹੈ ਔਰ ਇਸ ਗੱਲ ਦਾ ਡਰ ਵੀ ਹੈ ਕਿ ਇਹ ਕਾਲੇ ਕਾਨੂੰਨ ਜਿਹੜੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਵਾਸਤੇ ਘਾਤਕ ਸਿੱਧ ਹੋ ਰਹੀ ਹੈ। ਔਰ ਵੱਡੀ ਗੱਲ ਇਹ ਹੈ ਕਿ ਅੱਜ ਵੀ ਡਟੇ ਹਾਂ, ਕੱਲ੍ਹ ਵੀ ਡਟੇ ਰਹਾਂਗੇ ਔਰ ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ, ਉਦੋਂ ਤੱਕ ਡਟੇ ਰਹਾਂਗੇ। ਰਾਹਤ ਜੋ ਭੇਜੀ ਜਾ ਰਹੀ ਹੈ, ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਰਦਾਰ ਕਰਤਾਰ ਸਿੰਘ ਧਾਲੀਵਾਲ, ਜਿਨ੍ਹਾਂ ਦਾ ਪੂਰਾ ਵਰਲਡ ਦੇ ਵਿੱਚ ਨਾਂ, ਇਹਨਾਂ ਨੇ ਕਿਤੇ ਵੀ ਕਿਸੇ ਤਰ੍ਹਾਂ ਦਾ ਜਦੋਂ ਸੁਨਾਮੀ ਆਈ ਏ ਜਾਂ ਕਿਤੇ ਵੀ ਕਿਤੇ ਔਕੜ ਆਈ ਏ, ਕਿਉਂਕਿ ਇਹਨਾਂ ਦੇ ਇੱਥੋਂ ਲੈ ਕੇ ਵਰਲਡ ਤੱਕ ਨਾਮ ਹੈ। ਸਰਦਾਰ ਜਸਨ ਸਿੰਘ ਧਾਲੀਵਾਲ, ਸਰਦਾਰ ਚਰਨਜੀਤ ਸਿੰਘ ਧਾਲੀਵਾਲ, ਜੋ ਸਪੈਸ਼ਲ ਅਮਰੀਕਾ ਤੋਂ ਵਾਪਸ, ਜੋ ਕਿਸਾਨ ਅੱਜ ਪੂਰੇ ਪੰਜਾਬ ਦਾ ਕਿਸਾਨ ਇੱਥੇ ਬੜਾ ਜੂਝ ਰਿਹਾ ਹੈ ਮੋਦੀ ਦੇ ਜਿਹੜੇ ਇੱਕ ਐਸਾ ਫਰਮਾਨ ਉਹਨੇ ਜਾਰੀ ਕਰਤਾ ਹੈ ਜੋ ਕਿ ਇੱਕ ਪੋਲੀਟੀਕਲ ਨਹੀਂ ਮੰਨ ਸਕਦੇ ਆਪਾਂ, ਜਿਹੜਾ ਕਿ ਕਿਸੇ ਦੇ ਮੰਨਣ ਨੂੰ ਤਿਆਰ ਨਹੀਂ ਹੈਗਾ। ਅੱਜ ਕੱਲਾ ਕੱਲਾ ਪੰਜਾਬ ਦਾ ਕਿਸਾਨ ਇੱਕ ਧਾਰਮਿਕ ਮੂਵਮੈਂਟ ਬਣ ਚੁੱਕੀ, ਉਹਦੇ ਵਿੱਚ ਅੱਜ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਸਰਦਾਰ ਚਰਨਜੀਤ ਸਿੰਘ ਧਾਲੀਵਾਲ ਨੇ ਇੱਕ ਆਮ ਨਾਗਰਿਕ ਬਣ ਕੇ ਅੱਜ ਉੱਥੇ ਜਿਹੜੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਉਹ ਅੱਜ ਸਾਰਾ ਕੁਝ।
ਕਿੰਨੀਆਂ ਕੁ ਜਾ ਰਹੀ ਹੈ, ਕਿੰਨੀ ਕੁ ਮਤਲਬ ਇਹ ਲੰਗਰ ਜਾ ਰਿਹਾ ਉੱਥੇ?
200 ਟਰਾਲੀ ਜਿਹੜੀ ਅੱਜ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜੀ ਨੇ ਸਪੈਸ਼ਲ ਅਮਰੀਕਾ ਤੋਂ ਆਪ ਆ ਕੇ ਔਰ ਖੁਦ ਨਾਲ ਜਾ ਕੇ ਉੱਥੇ ਆਮ ਲੋਕਾਂ ਦੇ ਵਿੱਚ ਬੈਠ ਕੇ, ਕਿਉਂਕਿ ਇੱਕ ਕਿਸਾਨ ਸ਼ੁਰੂ ਤੋਂ ਹੀ ਕਿਸਾਨ ਹੈ, ਇਹ ਅੱਜ ਨਹੀਂ 20 ਸਾਲ ਪਹਿਲਾਂ ਵੀ ਜਦੋਂ ਕਿਤੇ ਇੱਥੇ ਗੰਨੇ ਦੀ ਫੈਕਟਰੀ ਸੀ, ਉਦੋਂ ਵੀ ਸਰਦਾਰ ਕਰਤਾਰ ਸਿੰਘ ਧਾਲੀਵਾਲ ਜੀ ਇੱਥੇ ਲੋਕ ਜਿਹੜੇ ਕਿਸਾਨ ਆਉਂਦੇ ਸੀ, ਜਦੋਂ ਕਿਤੇ ਉਹ ਰਾਤਾਂ ਤੋਂ ਕੱਟਣੀਆਂ ਔਖੀਆਂ ਸੀ, 5-5 ਦਿਨ ਗੰਨਿਆਂ ਦੇ ਲੱਗਦੇ ਸੀ ਤੇ ਆਪਣੇ ਘਰੋਂ ਖਾਣਾ ਬਣਾ ਕੇ ਉਹ ਲੋਕਾਂ ਨੂੰ ਖਵਾਉਂਦੇ ਸੀ। ਅੱਜ ਉਸੇ ਤਰ੍ਹਾਂ ਦੇ ਉਹਨਾਂ ਦੇ ਬੇਟਿਆਂ ਨੇ ਯਾਦ ਵਿੱਚ ਰੱਖਦੇ ਹੋਏ ਅੱਜ ਕਿਸਾਨਾਂ ਵਾਸਤੇ ਉੱਥੇ ਖੁਦ ਆਪ ਜਾ ਕੇ, ਖੁਦ ਨਾਲ ਟਰਾਲੀ 'ਚ ਬੈਠ ਕੇ ਅੱਜ ਉਹ ਖੁਦ ਰਾਹਤ ਸਮੱਗਰੀ ਸਾਰੀ ਲੈ ਕੇ ਜਾਂਦੇ ਨੇ, ਜਿਹੜੀ ਜਿਹੜੀ ਚੀਜ਼ਾਂ ਜ਼ਰੂਰਤ ਨੇ।
ਅੱਛਾ ਵੀਰ ਜੀ, ਇਹ ਮਤਲਬ ਕੁਝ ਬਣਿਆ ਰਾਸ਼ਨ ਲੈ ਕੇ ਜਾਣਗੇ ਜਾਂ ਸੁੱਕਾ ਰਾਸ਼ਨ ਵੀ ਲੈ ਕੇ ਜਾਣਗੇ?
ਬਣੇ ਦਾ ਵੀ ਉੱਥੇ ਇੰਤਜ਼ਾਮ ਕੀਤਾ ਹੈ, ਉੱਥੇ ਬਕਾਇਦਾ ਆਲਰੇਡੀ ਉੱਥੇ ਹਲਵਾਈ ਪਹੁੰਚੇ ਹੋਏ ਨੇ, ਇੱਥੇ ਬਣਾ ਕੇ ਵੀ ਲਿਜਾ ਰਹੇ ਆ ਤੇ ਸੁੱਕਾ ਰਾਸ਼ਨ ਵੀ ਲਿਜਾ ਰਹੇ ਆ ਤੇ 100 ਟੈਂਟ ਉਹ ਲਵਾਇਆ ਜਿਹੜਾ ਇਕੱਲੇ ਇਕੱਲੇ ਜਿਹਦੇ ਵਿੱਚ 10-10 ਬੰਦੇ ਦਾ ਸੌਣ ਦਾ ਪ੍ਰਬੰਧ ਹੈ। ਇਹ ਸਾਰੇ ਲੋਕ ਵੀ ਇੱਥੋਂ ਇਲਾਕੇ ਦੇ ਨਾਲ ਕਿਸਾਨ ਵੀ ਨਾਲ ਜਾਣਗੇ।
ਕੀ ਕੋਈ ਮੈਡੀਕਲ ਸਹੂਲਤ ਵੀ ਦਿੱਤੀ ਗਈ ਹੈ?
ਮੈਡਮ, ਐਂਬੂਲੈਂਸ ਦਾ ਵੀ ਇੰਤਜ਼ਾਮ ਕੀਤਾ ਹੈ, ਨਾਲ ਡਾਕਟਰੀ ਸਹਾਇਤਾ ਦੇ ਵੀ ਨਾਲ ਹੀ ਇੱਥੋਂ ਡਾਕਟਰ ਵੀ ਵਗੈਰਾ ਲੈ ਕੇ ਜਾ ਰਹੇ ਨੇ ਜੀ।
ਬਿਲਕੁਲ ਜੀ, ਔਰ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਨਾਲ ਕਬੀਰ ਦਾਸ ਜੀ ਜੁੜੇ ਹੋਏ ਨੇ ਔਰ ਜੋ ਹਲਕਾ ਨਾਭਾ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਇੱਥੇ ਕਿਸ ਤਰ੍ਹਾਂ ਦੀ ਮਤਲਬ ਇਹ ਇਕੱਠ ਜਿਹੜਾ ਹੈ ਔਰ ਟਰੈਕਟਰ ਟਰੈਲੀਆਂ ਜਿਹੜੀਆਂ ਬੇਸ਼ੁਮਾਰ ਨਜ਼ਰ ਆ ਰਹੀਆਂ ਨੇ, ਕੀ ਕਾਰਨ?
ਜਿਹੜਾ ਇਹ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਹੈ, ਇਹਨਾਂ ਨੂੰ ਵਾਪਸ ਕਰਾਉਣ ਵਾਸਤੇ ਪੰਜਾਬ ਦਾ ਹਰ ਵਰਗ, ਭਾਵੇਂ ਕਿਸਾਨ ਨਾਲ ਜੁੜਿਆ ਹੋਇਆ, ਭਾਵੇਂ ਆੜ੍ਹਤੀ ਹੈ, ਭਾਵੇਂ ਵਪਾਰੀ ਹੈ, ਭਾਵੇਂ ਕਿਰਤੀ ਹੈ, ਸਾਰੇ ਦਾ ਸਾਰਾ ਪੰਜਾਬ ਇਹ ਚਾਹੁੰਦਾ ਵੀ ਜਿਹੜੇ ਇਹ ਕਾਨੂੰਨ ਨੇ, ਪੰਜਾਬ ਨੂੰ ਇਸ ਗੱਲ ਦਾ ਘਾਟਾ ਬਹੁਤ ਪੈਣਾ, ਕਿਉਂਕਿ ਜਿਹੜੀ ਪੰਜਾਬ ਸਟੇਟ ਹੈ ਉਹ ਐਗਰੀਕਲਚਰ ਸਟੇਟ ਹੈ। 70% ਜਿਹੜੇ ਸਾਡੇ ਲੋਕ ਨੇ ਕਿਸੇ ਵੀ ਅਦਾਰੇ 'ਚ ਨੇ, ਉਹ ਸਾਰੇ ਕਿਸਾਨੀ ਨਾਲ ਜੁੜੇ ਹੋਏ ਨੇ। ਜੇ ਇੱਥੇ 70 ਸਾਲਾਂ ਦੇ ਵਿੱਚ ਕੋਈ ਡਿਵੈਲਪਮੈਂਟ ਹੋਈ ਹੈ ਤਾਂ ਸਾਰੇ ਹਿੰਦੁਸਤਾਨ 'ਚ ਇੱਥੇ ਐਗਰੀਕਲਚਰ ਦੀ ਹੋਈ ਹੈ।
ਜੀ ਜੀ
ਔਰ ਜੇ ਐਗਰੀਕਲਚਰ ਸਾਡਾ ਇਹ ਬੇਸ ਖਤਮ ਹੋ ਜਾਂਦਾ, ਕਿਉਂਕਿ ਬਾਰਡਰ ਸਟੇਟ ਹੈ ਤੇ ਬਾਰਡਰ ਸਟੇਟ 'ਚ ਕੋਈ ਇੰਡਸਟਰੀ ਇੱਥੇ ਆਉਂਦੀ ਨਹੀਂ, ਤੇ ਸਾਰਾ ਜਿਹੜਾ ਸਾਡਾ ਸਟੇਟ ਹੈ ਨਿਰਭਰ ਕਰਦੀ ਹੈ ਕਿਸਾਨੀ ਤੇ।
ਬਿਲਕੁਲ,
ਜੇ ਸਾਡਾ ਕਿਸਾਨ ਮਰ ਜੂ, ਔਰ ਮੇਰੇ ਹਿਸਾਬ 'ਚ ਪੰਜਾਬ 'ਚ ਸਾਡੇ ਰਹਿਣਾ ਕੋਈ ਨਹੀਂ ਹੈ।
ਬਿਲਕੁਲ ਜੀ, ਔਰ ਕਬੀਰਦਾਸ ਜੀ ਕਹਿ ਰਹੇ ਨੇ ਕਿ ਜੇ ਕਿਸਾਨੀ ਮਰ ਗਈ ਤਾਂ ਕੁਝ ਵੀ ਨਹੀਂ, ਅੰਨਦਾਤਾ ਹੀ ਨਹੀਂ ਰਹੇਗਾ ਸਾਨੂੰ ਪਾਲਣ ਵਾਲਾ। ਤੇ ਕਬੀਰ ਜੀ, ਇਹਨਾਂ ਦਿਨਾਂ ਵਿੱਚ ਗੋਦੀ ਮੀਡੀਆ ਵੱਲੋਂ ਇਹ ਵੀ ਪ੍ਰਚਾਰ ਕੀਤਾ ਜਾ ਰਿਹਾ ਕਿ ਟਰੈਕਟਰ ਟਰੈਲੀਆਂ ਨੂੰ ਵਾਪਸ ਭੇਜਿਆ, ਮਤਲਬ ਕੀ ਹੈ ਉਹਦਾ?
ਦੇਖੋ, ਮੋਦੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਜੋ ਏਜੰਡਾ ਹੈ ਨਾ, ਪ੍ਰਾਈਮ ਮਿਨਿਸਟਰ ਬਣ ਕੇ ਚਾਹੀਦਾ ਸੰਵਿਧਾਨਿਕ ਤੌਰ ਤੇ ਇਹ ਹੈ ਵੀ ਹਿੰਦੁਸਤਾਨ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਫਿਰਕਿਆਂ ਦੇ ਸੈਕੂਲਰ ਕੰਟਰੀ ਹੈ ਹਿੰਦੁਸਤਾਨ।
ਜੀ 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 ਜੀ
ਸਾਰੇ ਕੋਈ ਐਸੇ ਹਿੰਦੁਸਤਾਨ 'ਚ ਧਰਮ ਨਹੀਂ ਜਿਹੜੇ ਲੋਕ ਨਹੀਂ ਮੰਨਦੇ। ਭਾਵੇਂ ਕ੍ਰਿਸਚਨ ਹੋਵੇ।
ਬਿਲਕੁਲ ਜੀ, ਔਰ ਸਾਡਾ ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਸਾਰੇ ਧਰਮਾਂ ਦਾ ਸਨਮਾਨ ਕੀਤਾ ਜਾਂਦਾ ਹੈ।
ਮੈਂ ਗੱਜੂ ਮਾਜਰਾ ਜੀ ਪਿੰਡ ਮੇਰਾ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਹੈ, ਇੰਨੇ ਮਹੀਨੇ ਹੋ ਚੁੱਕੇ ਨੇ ਪਰ ਉਹਨਾਂ ਵੱਲੋਂ ਕੋਈ ਵੀ ਪੋਜ਼ਿਟਿਵ ਰਿਸਪੌਂਸ ਨਹੀਂ ਆ ਰਿਹਾ?
ਅਸੀਂ ਤਾਂ ਦੇਖੋ ਜੀ, ਇਹ ਮੋਦੀ ਸਾਹਿਬ ਨੂੰ ਚਾਹੀਦਾ, ਜਿੰਨੇ ਇਹ ਜ਼ਿਮੀਂਦਾਰ ਠੰਡ 'ਚ ਮਰੇ ਨੇ, ਤੇ ਐਦੋਂ ਤਾਂ ਬੰਦਾ ਰਹਿਮ ਹੀ ਕਰ ਲੈਂਦਾ ਹੁੰਦਾ ਵੀ ਯਾਰ ਇੰਨੇ ਬੰਦੇ ਮਰ ਗਏ, ਇਹਦਾ ਕੋਈ ਜ਼ਿੰਮੇਵਾਰੀ ਬਣਦੀ ਆ। ਲੋਕਾਂ ਨੇ ਪ੍ਰਧਾਨ ਮੰਤਰੀ ਬਣਾਇਆ, ਅਸੀਂ ਵੋਟਾਂ ਪਾਈਆਂ ਨੇ ਇਹਨੂੰ, ਪਰ ਇਹ ਜਮੀ ਗੈਰ ਕਾਨੂੰਨੀ ਕੰਮ ਹੈ, ਇਹਦਾ ਕੋਈ ਸਰਕਾਰ ਵਾਲਾ ਕੰਮ ਨਹੀਂ ਹੈਗਾ, ਕੋਈ ਪ੍ਰਧਾਨ ਮੰਤਰੀ ਵਾਲਾ ਤਾਂ ਭੋਰਾ ਕੰਮ ਨਹੀਂ। ਰਾਜੇ ਹੁੰਦੇ ਨੇ ਪਰਜਾ ਨੂੰ ਸੁਖੀ ਰੱਖਦੇ ਨੇ, ਇਹ ਰਾਜਾ ਜਿਹੜਾ ਪਰਜਾ ਨੂੰ ਤੰਗ ਕਰਦਾ। ਅਸੀਂ ਫੇਰ ਵੀ ਇਹਨੂੰ ਬੇਨਤੀ ਕਰਦੇ ਹਾਂ ਵੀ ਇਹ ਤਿੰਨੇ ਕਾਨੂੰਨ ਵਾਪਸ ਲਵੇ ਤੇ ਜਿਹੜਾ MSP ਦਾ ਇਹ ਕਾਨੂੰਨ ਬਣਾਵੇ। ਸਾਡੀ ਇਹ ਮੰਗ ਆ, ਜਿੰਨਾ ਚਿਰ ਇਹ ਨਹੀਂ ਮੰਨਦਾ ਅਸੀਂ ਬੈਠੇ ਆਂ ਜੀ, ਧਰਨੇ ਲਾਵਾਂਗੇ।
ਸੋ ਦੋਸਤੋ, ਇਹ ਕਿਸਾਨ ਵੀਰ ਨੇ ਜਿਹੜੇ ਕਿ ਅੱਜ ਮਤਲਬ ਸਿੰਘੂ ਬਾਰਡਰ ਤੇ ਜਾ ਰਹੇ ਨੇ ਔਰ ਉੱਥੇ ਜਾ ਕੇ ਕੇਂਦਰ ਸਰਕਾਰ ਦੇ ਖਿਲਾਫ ਜੋ ਵੀ ਚੱਲ ਰਿਹਾ ਹੈ ਉਸ ਵਿੱਚ ਹਿੱਸਾ ਲੈਣਗੇ। ਖਾਲਸਾ ਜੀ, ਸਭ ਤੋਂ ਪਹਿਲਾਂ ਆਪ ਜੀ ਦਾ ਨਾਮ ਕੀ ਹੈ?
ਹਰਜਿੰਦਰ ਸਿੰਘ ਬੱਲ।
ਕਿੱਥੋਂ ਆਏ ਹੋ ਸਰ ਤੁਸੀਂ?
ਅਸੀਂ ਨਿਜ਼ਾਮਣੀ ਵਾਲੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ?
ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਇਹ ਕਾਨੂੰਨ ਜਿਹੜੇ ਨੇ ਵਾਪਸ ਲੈ ਲਓ। ਜ਼ਿਮੀਂਦਾਰਾਂ ਦਾ ਕੰਮ ਹੈ, ਕਿਸਾਨ ਬਹੁਤ ਦੁਖੀ ਨੇ, ਕਿਸਾਨ ਬਹੁਤ ਪਰੇਸ਼ਾਨ ਨੇ, ਕਿਸ ਤਰ੍ਹਾਂ ਆ ਰਹੇ ਨੇ। ਅੱਜ ਵੀ ਮੇਰਾ ਖਿਆਲ ਘੱਟ ਤੋਂ ਘੱਟ 300-400 ਟਰਾਲੀ ਪਟਿਆਲੇ ਤੋਂ ਜਾ ਰਹੀ ਹੈ ਕਿਸਾਨਾਂ ਦੇ ਧਰਨੇ ਵਾਸਤੇ।
ਕਿ ਇਹ ਕੇਂਦਰ ਨੂੰ ਜਿੰਨੀ ਜਲਦੀ ਮੰਨ ਜਾਏਗਾ ਕੇਂਦਰ ਨੂੰ, ਓਨਾ ਹੀ ਠੀਕ ਰਹੇਗਾ, ਕਿਉਂਕਿ ਇਹ ਕਿਸਾਨ ਮਨਾ ਕੇ ਹੀ ਉੱਥੋਂ ਚੱਲਣਗੇ, ਮਨਾ ਕੇ ਹੀ ਉੱਠਣਗੇ।
ਆਏ ਦਿਨ ਕਿਸਾਨ ਵੀਰਾਂ ਦੀਆਂ ਸ਼ਹਾਦਤਾਂ ਵੀ ਹੁੰਦੀਆਂ ਨੇ, ਕੋਈ ਆ ਰਿਹਾ ਤਦ ਐਕਸੀਡੈਂਟ ਹੋ ਜਾਂਦਾ, ਕਿਸੇ ਦਾ ਹਾਰਟ ਅਟੈਕ ਦੇ ਨਾਲ ਉੱਥੇ, ਮਤਲਬ ਇਹ ਕਦੋਂ ਤੱਕ ਹੁੰਦਾ ਰਹੇਗਾ ਸਰ?
ਇਹ ਜੀ ਜਦੋਂ ਹੁਣ ਜਿੰਨਾ ਚਿਰ ਮੋਦੀ ਸਾਹਿਬ ਲੈਂਦੇ ਨਹੀਂ ਉੱਥੇ ਕਾਨੂੰਨ ਵਾਪਸ, ਓਨਾ ਚਿਰ ਤਾਂ ਫਿਰ ਦੇਖੋ ਕਿਸਾਨ ਉੱਥੇ ਗਏ ਨੇ, ਕਿਸੇ ਨੂੰ ਅਟੈਕ ਹੋ ਜਾਂਦਾ ਚਿੰਤਾ ਦੇ ਨਾਲ, ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਸ਼ਹਾਦਤਾਂ ਦੇ ਰਹੇ ਨੇ ਕਿਸਾਨ।
ਰੁਕਣੀਆਂ ਚਾਹੀਦੀਆਂ?
ਨਹੀਂ ਰੁਕਦੀਆਂ ਇਸ ਤਰ੍ਹਾਂ, ਜਿੰਨਾ ਚਿਰ ਕਾਨੂੰਨ ਨਹੀਂ ਵਾਪਸ ਹੁੰਦੇ ਓਨਾ ਚਿਰ ਸਹਾਇਤਾ ਦਿੰਦੇ।
ਪਰ ਉਹ ਤਾਂ ਕਹਿੰਦੇ ਸੋਧ ਕਰ ਦਵਾਂਗੇ ਪਰ ਵਾਪਸ ਨਹੀਂ ਲਵਾਂਗੇ।
ਨਹੀਂ ਜੀ, ਸੋਧ ਕਿਹੜੀ ਕਰਨਗੇ ਵਾਪਸ ਕਾਨੂੰਨ? ਕਿਸਾਨ ਤਾਂ ਦੇਖੋ ਜੀ, ਸ਼ੁਰੂ ਦਿਨ ਤੋਂ ਹੀ ਕਿਸਾਨ ਕਹਿ ਰਿਹਾ ਕਾਨੂੰਨ ਵਾਪਸ ਲੈ ਲਓ, ਵਾਪਸ ਲੈਣੇ ਚਾਹੀਦੇ ਨੇ ਸੈਂਟਰ ਸਰਕਾਰ ਨੂੰ।
ਬਿਲਕੁਲ।
ਹਾਂਜੀ, ਕਿਉਂਕਿ ਲੋਕਾਂ ਨੇ ਸਾਰਿਆਂ ਨੇ ਇਹ, ਕਿਸਾਨਾਂ ਨੇ ਹੀ ਵੋਟਾਂ ਪਾ ਕੇ ਉਹਨਾਂ ਨੂੰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਇਆ ਹੈ।
ਬਿਲਕੁਲ ਜੀ, ਔਰ ਕਿਸਾਨਾਂ ਦੀਆਂ ਵੋਟਾਂ ਦੇ ਨਾਲ, ਪੂਰੇ ਪੰਜਾਬ ਦੀਆਂ ਵੋਟਾਂ ਦੇ ਨਾਲ ਐਮਪੀ ਬਣੇ ਨੇ ਔਰ ਐਮਪੀ ਬਣਨ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਮੋਦੀ, ਔਰ ਉਸ ਨੂੰ ਚਾਹੀਦਾ ਕਿ ਕਾਲੇ ਕਾਨੂੰਨ ਜਲਦੀ ਤੋਂ ਜਲਦੀ ਜਿਹੜੇ ਵਾਪਸ ਲੈਣ ਦੀ ਅਨਾਉਂਸਮੈਂਟ ਕਰੇ। ਔਰ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਗੋਦੀ ਮੀਡੀਆ ਵੱਲੋਂ ਅਲੱਗ-ਅਲੱਗ ਪ੍ਰਚਾਰ ਕੀਤਾ ਜਾ ਰਿਹਾ, ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਕੱਲ ਦੀ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਾ ਹੈ, ਹੁਣ ਟਰੈਕਟਰ ਟਰੈਲੀਆਂ ਜਿਹੜੀਆਂ ਉਹ ਤੁਸੀਂ ਵਾਪਸ ਕਰ ਦਿਓ। ਗੋਦੀ ਮੀਡੀਆ ਤੇ ਪ੍ਰਚਾਰ ਹੋ ਰਿਹਾ ਹੈ, ਪਰ ਉਹ ਪ੍ਰਚਾਰ ਜਿਹੜਾ ਜਸਟ ਪ੍ਰਚਾਰ ਹੈ, ਜਿਵੇਂ ਗੋਦੀ ਮੀਡੀਆ ਦਾ ਜ਼ਿਕਰ ਹੀ ਹੈ। ਮੇਰੇ ਕੁਝ ਕਿਸਾਨ ਵੀਰ ਜੁੜੇ ਹੋਏ ਨੇ, ਗੋਦੀ ਮੀਡੀਆ ਵੱਲੋਂ ਬੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਫੈਸਲਾ ਹੋ ਚੁੱਕਾ ਹੈ, ਓਕੇ ਹੋ ਗਿਆ, ਹੁਣ ਟਰੈਕਟਰ ਟਰੈਲੀਆਂ ਵਾਪਸ ਲੈ ਜਾਓ। ਕੀ ਇਹ ਪ੍ਰਚਾਰ ਗਲਤ ਹੈ?
ਬਹੁਤ ਗਲਤ ਫਹਿਮੀ ਆ। ਮੋਦੀ ਜੋ ਕਹਿ ਰਿਹਾ, ਮੋਦੀ ਨੂੰ ਬਹੁਤ ਗਲਤ ਫਹਿਮੀ ਆ। ਪੰਜਾਬ ਦੇ ਵਿੱਚੋਂ 26 ਤਰੀਕ ਨੂੰ, ਉਸ ਤੋਂ ਪਹਿਲਾਂ ਦਿੱਲੀ ਨੂੰ ਜਿਹੜਾ ਆ ਬਹੁਤ ਵੱਡਾ ਕਾਫਲਾ NRI ਵੀਰ ਸਾਡੇ ਹਲਕਾ ਸਮਾਣਾ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਆਏ ਨੇ। ਜੋ ਵੀ ਲੰਗਰ, ਰੇਵੜੀਆਂ, ਗੱਚਕ, ਪਾਣੀ ਦੀਆਂ ਬੋਤਲਾਂ, ਜੋ ਵੀ ਮੈਡੀਕਲ ਸਹੂਲਤ ਲਈ NRI Sardar Darshan Singh ji Dhaliwal Rakhra ਪਰਿਵਾਰ ਵੱਲੋਂ ਹਲਕਾ ਸਮਾਣਾ 'ਚ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਤੇ ਮੈਨੂੰ ਲੱਗਦਾ 400-500 ਟਰਾਲੀ ਅੱਜ ਰੱਖੜਾ ਪਰਿਵਾਰ ਕਿਸਾਨ ਯੂਨੀਅਨ ਦੇ ਹੱਕ ਦੇ ਵਿੱਚ ਦਿੱਲੀ ਲਈ ਰਵਾਨਾ ਹੋਣੇ ਆ। ਅਸੀਂ ਸਾਰੇ ਬਹੁਤ ਵੱਡੇ ਉਤਸ਼ਾਹ 'ਚ ਸਮਾਣੇ ਵੱਲੋਂ ਪਹੁੰਚ ਰਹੇ ਹਾਂ।
ਅੱਛਾ, ਮਤਲਬ ਇਸ ਤੋਂ ਪਹਿਲਾਂ ਕੀ ਕੋਈ ਮੈਡੀਸਨ ਦਾ ਵੀ ਪ੍ਰਬੰਧ ਕੀਤਾ ਗਿਆ, ਕੋਈ ਐਂਬੂਲੈਂਸ ਦਾ ਵੀ ਪ੍ਰਬੰਧ ਕੀਤਾ ਗਿਆ ਧਾਲੀਵਾਲ ਪਰਿਵਾਰ ਵੱਲੋਂ?
ਐਂਬੂਲੈਂਸ ਦਾ ਵੀ ਕੀਤਾ ਗਿਆ। ਰੱਖੜਾ ਪਰਿਵਾਰ ਪਹਿਲਾਂ ਵੀ ਹਰ ਸਾਲ ਦੀ ਤਰ੍ਹਾਂ ਮੈਡੀਕਲ ਦੀ ਸਹੂਲਤ ਹਲਕੇ ਦੇ ਵਿੱਚ ਸੇਵਾ ਟਰਸਟ ਵੱਲੋਂ ਬਾਪੂ ਕਰਤਾਰ ਸਿੰਘ ਜੀ ਸੂਬੇਦਾਰ ਧਾਲੀਵਾਲ ਸਾਹਿਬ ਵੱਲੋਂ ਬਹੁਤ ਵੱਡੀ ਸੇਵਾ ਕਰਦੇ ਨੇ ਇਲਾਕੇ ਦੀ, ਤੇ ਅੱਜ ਵੀ ਸਪੈਸ਼ਲ ਅਮਰੀਕਾ ਤੋਂ ਆ ਕੇ ਆਪਣੇ ਹਲਕੇ ਜ਼ਿਲ੍ਹਾ ਪਟਿਆਲੇ ਦੇ ਵਿੱਚ ਕੁੱਦੇ ਨੇ ਤੇ ਬਹੁਤ ਵੱਡਾ ਯੋਗਦਾਨ ਸੇਵਾ ਦਾ ਪਾਇਆ ਜੀ।
ਬਿਲਕੁਲ ਜੀ, ਔਰ ਧਾਲੀਵਾਲ ਪਰਿਵਾਰ ਹਮੇਸ਼ਾ ਸ਼ਿੱਦਤ ਦੇ ਨਾਲ ਸੇਵਾ ਕਰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕੇਂਦਰ ਸਰਕਾਰ ਵੱਲੋਂ ਕਾਲੇ ਕਾਨੂੰਨ ਜਿਹੜੇ ਉਹ ਵਾਪਸ ਨਹੀਂ ਲਿੱਤੇ ਜਾ ਰਹੇ। ਕੱਲ ਵੀ ਮੀਟਿੰਗ ਬੇਨਤੀਜਾ ਨਿਕਲੀ ਹੈ। ਕੇਂਦਰ ਸਰਕਾਰ ਦੀ ਗੋਦੀ ਮੀਡੀਆ ਜਿਹੜਾ ਉਹ ਪ੍ਰਚਾਰ ਕਰ ਰਹੀ ਹੈ ਕਿ ਫੈਸਲਾ ਹੋ ਚੁੱਕਾ ਹੈ, ਟਰੈਕਟਰ ਟਰੈਲੀਆਂ ਨੂੰ ਵਾਪਸ ਭੇਜਣ ਦੀ ਜਿਹੜੀ ਗੋਦੀ ਮੀਡੀਆ ਦੀ ਚਰਚਾ ਹੈ ਉਸ ਦਾ ਵੀ ਕਿਤੇ ਨਾ ਕਿਤੇ ਅਸਰ ਨਜ਼ਰ ਆ ਰਿਹਾ, ਪਰ ਦੱਸ ਦਈਏ ਕਿ ਉਹ ਫੇਕ ਹੈ, ਇਹੋ ਜਿਹਾ ਕੁਝ ਨਹੀਂ ਹੈ। ਮੇਰੇ ਨਾਲ ਕੁਝ ਪਤਵੰਤੇ ਸੱਜਣ ਜੁੜੇ ਨੇ। ਖਾਲਸਾ ਜੀ, ਆਪ ਜੀ ਦਾ ਨਾਮ ਕੀ ਹੈ, ਕਿੱਥੋਂ ਆਏ ਹੋ?
ਮੇਰਾ ਨਾਮ ਜਸਵੀਰ ਸਿੰਘ ਤਲਵੰਡੀ ਮਲਕ ਜੀ ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਜੀ।
ਜੀ, ਅੱਜ ਧਾਲੀਵਾਲ ਪਰਿਵਾਰ ਵੱਲੋਂ ਸਿੰਘੂ ਬਾਰਡਰ ਤੇ ਮਤਲਬ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰੈਲੀਆਂ ਜਾ ਰਹੀਆਂ ਰਾਸ਼ਨ ਦੇ, ਕੀ ਕਹਿਣਾ ਚਾਹੁੰਦੇ?
ਇਹ ਰਖੜਾ ਪਰਿਵਾਰ ਜਿਹੜਾ ਸਮਾਜ ਸੇਵੀ ਪਰਿਵਾਰ ਹੈ ਬਾਪੂ ਕਰਤਾਰ ਸਿੰਘ, ਸੂਬੇਦਾਰ ਕਰਤਾਰ ਸਿੰਘ ਟਰਸਟ ਵੱਲੋਂ ਇਹਨਾਂ ਨੇ ਉੱਥੇ ਕਈ ਦਿਨਾਂ ਤੋਂ ਪਲੈਨਿੰਗ ਬਣਾ ਕੇ ਉੱਥੇ ਵਾਟਰਪ੍ਰੂਫ ਟੈਂਟ ਵੀ ਲਾ ਦਿੱਤੇ ਨੇ ਸੰਗਤ ਵਾਸਤੇ ਤੇ ਖਾਣ ਪੀਣ ਦਾ ਪ੍ਰਬੰਧ ਵੀ ਜਿਹੜਾ ਬਹੁਤ ਵੱਡੇ ਪੱਧਰ ਤੇ ਉੱਥੇ ਕੀਤਾ ਜਾ ਰਿਹਾ।
ਜੀ। ਜੀ,
ਅੱਜ ਇਲਾਕੇ ਦੀਆਂ ਸੰਗਤਾਂ ਸਾਰੀਆਂ ਬਾਪੂ ਕਰਤਾਰ ਸਿੰਘ ਜੀ ਧਾਲੀਵਾਲ ਦੇ ਟਰਸਟ ਦੇ ਰਹਿਨਮਾਈ ਥੱਲੇ ਹਰੇਕ ਪਿੰਡ ਵਿੱਚੋਂ ਕਿਸੇ ਚੋਂ 2, ਕਿਸੇ ਚੋਂ 4, ਕਿਸੇ ਚੋਂ 3 ਟਰਾਲੀਆਂ, ਵੱਡਾ ਕਾਫਲਾ ਬਣ ਕੇ ਉੱਥੇ ਜਿਹੜਾ ਸਿੰਘੂ ਬਾਰਡਰ ਤੇ ਕੁੰਡਲੀ ਬਾਰਡਰ ਦੇ ਨੇੜੇ ਹੀ ਇੱਕ ਰਸੋਈ ਢਾਬਾ ਹੈ, ਉਹਦੇ ਨੇੜੇ ਹੀ ਇਹ ਲੰਗਰ ਚੱਲੇਗਾ ਤੇ ਜਿੰਨਾ ਚਿਰ ਮੋਰਚਾ ਜਿੱਤ ਕੇ ਨਹੀਂ ਆਉਂਦੇ ਓਨਾ ਚਿਰ ਚੱਲੇ ਹੀ ਜਾਏਗਾ,
ਜੀ ਜੀ ਜੀ, ਜੀ, ਮਤਲਬ ਉਨੀ ਦੇਰ ਤੱਕ ਇਹ ਲੰਗਰ ਜਾਰੀ ਰਹੇ,
ਜਾਰੀ ਰਹੇਗਾ ਜੀ। ਸੰਗਤ ਨੂੰ ਲਿਜਾਣ ਵਾਸਤੇ ਵੀ ਪ੍ਰਬੰਧ ਕਰਾਂਗੇ ਜੀ ਟਰਸਟ ਵੱਲੋਂ, ਬੱਸਾਂ ਵੀ ਭੇਜਾਂਗੇ, ਟਰੈਕਟਰ ਵੀ ਜਾ ਰਹੇ ਨੇ, ਹੋਰ ਵੀ ਜੋ ਵੀ ਸੰਗਤ ਨੂੰ ਲੋੜ ਹੋਏਗੀ ਉਹਦੀ ਸੂਬੇਦਾਰ ਪਰਿਵਾਰ ਵੱਲੋਂ, ਰਖੜਾ ਪਰਿਵਾਰ ਵੱਲੋਂ ਮੁਹੱਈਆ ਕਰਾਈਆਂ ਜਾਣਗੀਆਂ।
ਜੀ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪਰਿਵਾਰ ਬਾਰੇ ਔਰ ਜਿਨ੍ਹਾਂ ਨੇ ਅੱਜ ਤਕਰੀਬਨ ਕਾਫੀ ਟਰਾਲੀਆਂ ਜਿਹੜੀਆਂ ਉਹ ਰਾਸ਼ਨ ਨਾਲ ਕੁਝ ਬਣ ਕੇ ਲੈ ਕੇ, ਬਣਾ ਕੇ ਲੈ ਕੇ ਜਾ ਰਹੇ ਨੇ, ਕੁਝ ਸੁੱਕਾ ਰਾਸ਼ਨ ਲੈ ਕੇ ਜਾ ਰਹੇ
ਇਹ ਬਹੁਤ ਦਾਨੀ ਪਰਿਵਾਰ ਹੈ।
ਜੀ?
ਪਹਿਲਾਂ ਬਾਹਰ ਹੜ੍ਹਾਂ ਤੇ ਆ ਗਏ ਤੇ ਉੱਥੇ ਵੀ ਇਹ 5 ਕਰੋੜ ਦਾ ਸਮਾਨ ਸਲਾਮੀ ਦੇ ਕੇ ਆਏ ਨੇ ਜੀ।
ਹਾਂ, ਸੁਨਾਮੀ ਜੀ।
ਤੇ ਇਹ ਹਰੇਕ ਗੱਲ ਤੇ ਕਦੇ ਵੀ ਕਿਤੇ ਲੋੜ ਪੈਂਦੀ ਹੈ ਜਾਂ ਭੀੜ ਪੈਂਦੀ ਹੈ, ਉੱਥੇ ਦਾਨ ਪੱਧਰ ਤੇ ਬਹੁਤ ਜ਼ਿਆਦਾ ਕਰਦੇ ਨੇ ਜੀ। ਹਾਂਜੀ,
ਔਰ ਅੱਜ ਜਿਹੜੀ ਟਰੈਕਟਰ ਟਰਾਲੀ ਜਾ ਰਹੇ ਆ, ਕਿੰਨੇ ਕੁ ਦੇ ਕਰੀਬ ਜਾ ਰਹੇ ਆ?
ਇਹ 500-600 ਤੋਂ ਵੀ ਉੱਪਰ ਜਾ ਰਹੇ ਨੇ ਜੀ, ਬਹੁਤ ਟਰਾਲੀਆਂ ਜਾ ਰਹੀਆਂ ਨੇ ਜੀ।
ਜੀ ਜੀ। ਰਾਸ਼ਨ ਤਿਆਰ ਕਰਕੇ ਲੈ ਕੇ ਜਾ ਰਹੇ ਨੇ, ਸੁੱਕਾ ਰਾਸ਼ਨ, ਜਾਂ ਇੱਥੋਂ ਕੁੱਕ ਵੀ ਨਾਲ ਬਣਾਉਣ ਵਾਲੇ ਰਸੋਈਏ ਵੀ ਨਾਲ ਲੈ ਕੇ ਜਾਣਗੇ?
ਨਾਲ ਰਸੋਈਏ ਵੀ ਜਾਣਗੇ ਜੀ, ਟੈਂਟ ਇਹਨਾਂ ਲਾਤਾ ਉੱਥੇ, ਤੇ ਬਾਕੀ ਜਿਹੜਾ ਰਾਸ਼ਨ ਸੁੱਕਾ ਵੀ ਲੈ ਕੇ ਜਾ ਰਹੇ ਨੇ ਤੇ ਬਣਿਆ ਹੋਇਆ ਵੀ ਆ।
ਜੀ। ਅੱਛਾ ਜੀ।
ਅਸੀਂ ਤੁਰਕੀ ਪਿੰਡ ਤੋਂ ਆਏ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਆਸਿਮ ਨਿਊਜ਼ ਦੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡੇ ਇਹ ਕਾਲੇ ਕਾਨੂੰਨ ਬਣੇ ਨੇ ਜੀ, ਵੀ ਇਹ ਰੱਦ ਹੋਣੇ ਚਾਹੀਦੇ ਨੇ। ਬਸ ਇਹ ਸਾਡਾ ਤਾਂ ਇਹੀ ਮਸਲਾ, ਹੋਰ ਤਾਂ ਕੀ।
ਜੀ ਜੀ, ਬਿਲਕੁਲ ਜੀ, ਡਿਮਾਂਡ ਸਭ ਦੀ ਇੱਕੋ ਹੀ ਹੈ ਕਿ ਜਿਹੜੇ ਕਾਲੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰੋ, ਉਹਨਾਂ ਨੂੰ ਵਾਪਸ ਲੈਣ ਦੀ ਅਨਾਉਂਸਮੈਂਟ ਕਰੋ, ਤਾਂ ਕਿ ਕਿਸਾਨ ਜਿਹੜੇ ਉੱਥੇ ਪਰਿਵਾਰਾਂ ਦੇ ਨਾਲ ਬੈਠੇ ਹੋਏ ਨੇ ਉਹ ਜਲਦੀ ਤੋਂ ਜਲਦੀ ਆਪਣੇ ਕੰਮਾਂ ਕਾਰਾਂ ਵਿੱਚ ਦੁਬਾਰਾ ਫਿਰ ਲੱਗ ਸਕਣ। ਮੇਰੇ ਨਾਲ ਕੁਛ ਇੱਕ ਭੈਣਾਂ ਜੁੜੀਆਂ ਨੇ, ਉਹਨਾਂ ਤੋਂ ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਆ, ਕਿਉਂ ਨਹੀਂ ਉਹਨਾਂ ਨੂੰ ਅਨਾਉਂਸਮੈਂਟ ਵਾਪਸ ਲੈਣ ਦੀ ਕਰ ਰਹੇ। ਔਰ ਭੈਣ ਜੀ, ਆਪ ਜੀ ਦਾ ਨਾਮ ਕੀ ਹੈ?
ਮੇਰਾ ਨਾਮ ਹੈਗਾ ਜੀ ਬੇਅੰਤ ਕੌਰ, ਦੋਦੇ ਪਿੰਡ ਤੋਂ ਜੀ।
ਜੀ, ਕਿੱਥੋਂ ਆਏ ਹੋ ਤੁਸੀਂ? ਦੋਦੇ। ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ?
ਕੇਂਦਰ ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜੇ ਇਹ ਕਾਲੇ ਕਾਨੂੰਨ ਨੇ ਤਿੰਨੋਂ, ਉਹ ਵਾਪਸ ਲੈਣ, ਕਿਉਂਕਿ ਬਹੁਤ ਲੰਮੇ ਟਾਈਮ ਤੋਂ ਕਿਸਾਨ ਜਥੇਬੰਦੀਆਂ ਸਾਰੇ ਬੁੱਢੇ ਬਜ਼ੁਰਗ ਬੱਚੇ ਸਭ ਬੈਠੇ ਨੇ ਧਰਨੇ ਤੇ, ਤੇ ਸਾਡੀ ਹੁਣ ਬਰਦਾਸ਼ਤ ਦੀ ਹੱਦ ਖਤਮ ਹੁੰਦੀ ਜਾਂਦੀ ਆ।
ਜੀ। ਭੈਣ ਜੀ, ਬਹੁਤ ਸਾਰੀਆਂ ਸ਼ਹਾਦਤਾਂ ਵੀ ਹੋ ਗਈਆਂ, ਪਰਿਵਾਰਾਂ ਦੇ ਵਿੱਚੋਂ ਜੀ ਵੀ ਚਲੇ ਗਏ, ਕੋਈ ਐਕਸੀਡੈਂਟ ਦੇ ਦੌਰਾਨ ਕਿਸੇ ਦਾ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ, ਉਹ ਵੀ ਸ਼ਹਾਦਤਾਂ ਹੋਈਆਂ ਨੇ। ਕੀ ਸ਼ਹਾਦਤਾਂ ਸਿਰਫ ਪੰਜਾਬੀਆਂ ਦੇ ਨਾਮ ਹੀ ਆਉਂਦੀਆਂ ਨੇ?
ਸੁਖਵਿੰਦਰ ਸਿੰਘ ਆ ਜੀ, ਤਲਵੰਡੀ ਮਲਕ ਆ ਜੀ।
ਕਿੱਥੋਂ ਆਏ ਹੋ ਸਰ? ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸੇ ਇਕੱਠ ਨੂੰ?
ਅਸੀਂ ਇਹ ਕਾਨੂੰਨਾਂ ਦੇ ਵਰਖਲਾਫ ਜਿਹੜੇ ਆ ਦਿੱਲੀ ਮੋਰਚੇ ਤੇ ਜਾ ਰਹੇ ਹਾਂ।
ਜੀ,
ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ।
ਇਸ ਤੋਂ ਪਹਿਲਾਂ ਵੀ ਕਿਸੇ ਬਾਰਡਰ ਤੇ ਗਏ ਹੋ ਤੁਸੀਂ ਧਰਨੇ?
ਪਹਿਲਾਂ ਵੀ ਅਸੀਂ ਸਿੰਘੂ ਬਾਰਡਰ ਤੇ ਜਾ ਕੇ ਆਏ ਹਾਂ, ਇੱਕ ਹਫ਼ਤਾ ਲਾ ਕੇ ਆਏ ਹਾਂ ਪਹਿਲਾਂ ਵੀ।
ਜੀ ਜੀ। ਕੀ ਲੱਗ ਰਿਹਾ ਕਿ ਕੇਂਦਰ ਸਰਕਾਰ ਅਜੇ ਮਤਲਬ ਉਹ ਮੰਨ ਨਹੀਂ ਰਹੀ? ਕੀ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਤੱਕ ਮੰਨ ਜਾਏਗੀ?
ਨਹੀਂ, ਅਜੇ ਤੱਕ ਤਾਂ ਨਹੀਂ ਮੰਨ ਰਹੀ, ਅਜੇ ਤੱਕ ਤਾਂ ਉਹ ਮਜ਼ਾਕ ਹੀ ਕਰ ਰਹੀ ਹੈ, ਸਿੱਖ ਮਜ਼ਾਕ ਹੀ ਕਰ ਰਹੀ ਹੈ, ਕੋਈ ਫੈਸਲਾਬੰਦੀ ਵਾਲੀ ਗੱਲ ਨਹੀਂ ਕਰ ਰਹੀ।
ਜੀ, ਮਜ਼ਾਕ ਹੀ ਕਰ ਰਹੀ ਹੈ। ਜੀ ਜੀ। ਪਰ ਸ਼ਾਂਤਮਈ ਤਰੀਕੇ ਨਾਲ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਕੇਂਦਰ ਸਰਕਾਰ ਫਿਰ ਵੀ ਮੰਨ ਨਹੀਂ ਰਹੀ।
ਉਹ ਤੇ ਉਹਦੀ ਹੁਣ ਸੋਚ ਹੈ ਨਾ ਲੀਡਰ ਦੀ।
ਜੀ
ਕਿਸਾਨ ਤਾਂ ਆਰਾਮ ਨਾਲ ਬੈਠੇ ਨੇ, ਕੋਈ ਸ਼ਾਂਤਮਈ ਆ, ਸਾਰਾ ਕੁਛ ਹੈ, ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਬੋਲਦੇ।
ਹਾਂ। 26 ਜਨਵਰੀ ਨੂੰ ਇੱਕ ਬਹੁਤ, 7 ਜਨਵਰੀ ਨੂੰ ਪਹਿਲਾਂ ਇੱਕ ਬਹੁਤ ਟਰੈਕਟਰ ਟਰੈਲੀਆਂ ਦੀ ਰਿਹਰਸਲ ਕੀਤੀ ਗਈ, 26 ਜਨਵਰੀ ਨੂੰ ਵੀ ਝੰਡਾ ਲਹਿਰਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਵੱਲੋਂ।
ਬਿਲਕੁਲ, ਉਹ ਯੂਨੀਅਨ ਦਾ ਜੋ ਫੈਸਲਾ ਹੋਏਗਾ ਉਹਦੇ ਮੁਤਾਬਕ ਕਿਸਾਨ ਚੱਲਣਗੇ, ਸ਼ਾਂਤਮਈ ਕਰਨਗੇ ਸਾਰਾ ਕੁਝ।
ਜੀ।
ਜੇਕਰ ਉਹਨਾਂ ਨੂੰ ਕੋਈ ਅੜਚਨ ਪਾਈ ਜਾਏਗੀ ਤਾਂ ਜੋ ਵੀ ਉਹਨਾਂ ਦਾ ਅੱਗੋਂ ਫੈਸਲਾ ਹੋਏਗਾ ਯੂਨੀਅਨ ਦਾ, ਯੂਨੀਅਨ ਦੇ ਫੈਸਲੇ ਮੁਤਾਬਕ ਹੀ ਕਿਸਾਨ ਕੰਮ ਕਰਨਗੇ।
ਬਾਪੂ ਜੀ, ਕੀ ਨਾਮ ਹੈ ਤੁਹਾਡਾ? ਇਹਨਾਂ ਨੇ ਹੋ ਗਈ ਗੱਲ। ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ ਜੀ, ਤਲਵੰਡੀ ਮਲਕ ਤੋਂ ਜੀ।
ਕਿੱਥੋਂ ਆਏ ਹੋ ਤੁਸੀਂ? ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੇਂਦਰ ਸਰਕਾਰ ਨੂੰ?
ਕਹਿਣਾ ਤਾਂ ਇਹੀ ਚਾਹੁੰਦੇ ਹਾਂ ਕੇਂਦਰ ਸਰਕਾਰ ਨੂੰ ਵੀ ਆਪਣਾ ਸਤਿਕਾਰ ਨਾਲ ਇਹਨਾਂ ਨੂੰ ਵਾਪਸ ਕਰੇ, ਪਿਆਰ ਇਹਨਾਂ ਦੀਆਂ ਮੰਗਾਂ ਮੰਗੇ ਕਿਸਾਨ ਦੀਆਂ, ਹੋਰ ਕੀ ਕਹਿਣਾ ਉਹਨੂੰ।
ਪਰ 8 ਤਰੀਕ ਦੀ ਮੀਟਿੰਗ ਕੱਲ ਵੀ ਅਸਫਲ ਰਹੀ ਹੈ ਔਰ 15 ਤਰੀਕ ਦੀ ਫਿਰ ਰੱਖ ਦਿੱਤੀ ਹੈ। ਕੀ ਇਹ ਗੱਲਬਾਤ ਜਾਰੀ ਰਹਿਣੀ ਚਾਹੀਦੀ ਹੈ ਜਾਂ ਕਿਸਾਨ ਜਥੇਬੰਦੀਆਂ ਨੂੰ ਹੁਣ ਨਹੀਂ ਗੱਲਬਾਤ ਕਰਨੀ ਚਾਹੀਦੀ ਇਹਨਾਂ ਨਾਲ?
ਨਹੀਂ, ਗੱਲਬਾਤ ਜੋ ਸੱਦਣਗੇ ਕਰਨਗੇ ਹੀ, ਬਾਕੀ ਉਹਨਾਂ ਦੇ ਅਸੂਲ ਠੀਕ ਨਹੀਂ ਹੈਗੇ। ਆਈ ਵਾਰ ਇਹੀ ਗੱਲ, ਆਈ ਵਾਰ ਇਹੀ ਗੱਲ, ਮੀਟਿੰਗ ਸਿਰੇ ਚਾੜ ਕੇ ਬਾਕੀ ਵਾਰ ਜਵਾਬ ਨਹੀਂ ਕੋਈ ਮਿਲਦਾ ਪਿਆ। ਨਹੀਂ, ਇਹ ਠੀਕ ਨਹੀਂ ਹੈਗਾ। ਮੋਦੀ ਸਾਹਿਬ ਨੂੰ ਚਾਹੀਦਾ ਇਹਨਾਂ ਦੀ ਮੰਨਣੀ ਚਾਹੀਦੀ ਹੈ, ਆਪਣੇ ਸਰਕਾਰ ਨਾਲ ਟੋਰੇ ਇਹਨਾਂ ਨੂੰ, ਅੱਗੋਂ ਹੀ ਲੋਕਾਂ ਦੇ ਮੱਥੇ ਲੱਗਦਾ ਰਹਿ ਜੇ।
ਪਰ ਹੁਣ ਗਲਤ ਪ੍ਰਚਾਰ ਇਹ ਕੀਤਾ ਜਾਂਦਾ ਹੈ ਕਿ ਸਾਡਾ ਫੈਸਲਾ ਹੋ ਗਿਆ। ਤੇ ਦੋਸਤੋ, ਇਹ ਮੇਰੇ ਨਾਲ ਕੁਝ ਇੱਕ ਵੀਰ ਨੇ, ਕਿਸਾਨ ਵੀਰ ਨੇ ਜੋ ਕਿਸਾਨੀ ਨਾਲ ਜੁੜੇ ਹੋਏ ਨੇ।
ਮੋਦੀ ਦੇ ਖਿਲਾਫ ਪਰਚਾ ਦੇ।
ਹਾਂ, ਮੋਦੀ ਨੂੰ ਵਾਪਸ ਲੈਣੇ ਚਾਹੀਦੇ ਕਾਨੂੰਨ, ਔਰ ਹੁਣ ਤਾਂ ਇੰਨੀ ਦੇਰ ਤੋਂ ਮਤਲਬ ਗੱਲਬਾਤ ਹੋਈ ਹੈ ਤੇ ਹੁਣ ਤੱਕ ਤਾਂ ਉਹਨੂੰ ਅਨਾਉਂਸਮੈਂਟ ਕਰ ਦੇਣੀ ਚਾਹੀਦੀ ਸੀ, ਨਹੀਂ ਕੀਤੀ।
ਹਾਂਜੀ ਹਾਂਜੀ, ਲੈਣੇ ਚਾਹੀਦੇ ਨੇ। ਨਾ, ਨਹੀਂ ਕੀਤੀ, ਨਹੀਂ ਉਹ ਨਹੀਂ।
ਅਜੇ ਕਿੰਨਾ ਦੇਰ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ?
ਵੇਖੋ, ਹੁਣ ਜਿੰਨਾ ਚਿਰ ਕਰੇਗਾ ਉਨਾ ਚਿਰ ਉੱਥੇ ਹੀ ਰਹਾਂਗੇ।
ਸਰ, ਕੀ ਨਾਮ ਹੈ ਤੁਹਾਡਾ?
ਸਰ ਜੋਗਿੰਦਰ ਸਿੰਘ ਹੈ ਜੀ, ਪਿੰਡ ਤਲਵੰਡੀ ਮਲਕ ਤੋਂ ਆਏ ਆ ਜੀ।
ਕਿੱਥੋਂ ਆਏ ਹੋ ਤੁਸੀਂ? ਤਲਵੰਡੀ ਮਲਕ ਤੋਂ।
ਮਲਕ ਤੋਂ ਜੀ,
ਇਹ ਡਿਸਟ੍ਰਿਕਟ ਪਟਿਆਲੇ 'ਚ ਪੈਂਦੀ ਹੈ।
ਡਿਸਟ੍ਰਿਕਟ ਪਟਿਆਲੇ ਪੈਂਦੀ ਹੈ, ਭਵਾਨੀਗੜ੍ਹ ਸਮਾਣਾ ਰੋਡ ਦੇ ਉੱਤੇ ਪੈਂਦਾ ਪਿੰਡ ਸਾਡੇ ਬਾਰੇ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਇਹ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਬਣਾਏ ਨੇ ਜੀ, ਉਹ ਸਾਨੂੰ ਬੜੇ ਮਾਰੂ ਘਾਤਕ ਹੋ ਰਹੇ ਨੇ।
ਜੀ
ਉਹ ਤੇ ਉਹ ਚੰਗਾ ਕਰਨ, ਸਾਡੀ ਆਵਾਜ਼ ਸੁਣਨ, ਪੂਰੇ ਅਵਾਮ ਦੀ ਆਵਾਜ਼ ਸੁਣਨ ਤੇ ਉਹ ਇਹਨਾਂ ਕਾਨੂੰਨਾਂ ਨੂੰ ਵਾਪਸ ਲੈ ਕੇ ਤੇ ਸਤਿਕਾਰ ਸਹਿਤ ਜਿਹੜੇ ਸਾਡੇ ਬੱਚੇ, ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਜਿਹੜੇ ਸੜਕਾਂ ਤੇ ਬੈਠੇ ਨੇ ਜੀ ਉੱਥੇ, ਉਹਨਾਂ ਨੂੰ ਬੜੇ ਸਤਿਕਾਰ ਸਹਿਤ ਆ ਕੇ ਵਿਦਿਆ ਕਰੇ, ਉਹ ਆਪੋ ਆਪਣੇ ਘਰਾਂ 'ਚ ਜਾਣ ਤੇ ਆਪਣੇ ਬੱਚਿਆਂ ਦਾ ਆਨੰਦ ਮਾਣਨ।
ਹਾਂ ਜੀ। ਲੇਕਿਨ ਹੁਣ ਬੀਜੇਪੀ ਇਹ ਰੌਲਾ ਗਲਤ ਪਾ ਰਹੀ ਹੈ ਕਿ ਫੈਸਲਾ ਹੋ ਗਿਆ ਹੈ, ਟਰੈਕਟਰ ਟਰੈਲੀਆਂ ਵਾਪਸ ਲੈ ਜਾਓ। ਕੀ ਇਹ ਸਿਰਫ ਪ੍ਰਚਾਰ ਹੈ, ਸਚਾਈ ਕੋਈ ਹੈ ਇਹਦੇ ਵਿੱਚ?
ਸਰ ਕੋਈ ਫੈਸਲਾ ਨਹੀਂ ਹੋਇਆ ਜੀ, ਉਹ ਤਾਂ ਸਾਨੂੰ ਬੁਲਾਉਂਦੇ ਨੇ ਤੇ ਸਾਨੂੰ ਮਜ਼ਾਕ ਕਰਕੇ ਵਾਪਸ ਭੇਜਦੇ ਨੇ।
ਜੀ
ਸਾਡੇ ਜਿਹੜੇ ਲੀਡਰ ਸਾਹਿਬਾਨ ਜਾਂਦੇ ਨੇ, ਉਹ ਮੌਨ ਧਾਰ ਕੇ ਵੀ ਹਰ ਹਰ ਪ੍ਰੋਟੈਸਟ ਕਰਦੇ ਨੇ ਵੀ ਕਿਸੇ ਤਰ੍ਹਾਂ ਮੰਨ ਜਾਓ, ਕਿਸੇ ਤਰ੍ਹਾਂ ਮੰਨ ਜਾਓ, ਸਾਡਾ ਨਾਰਾ ਹਾਅ ਦਾ ਨਾਰਾ ਮੰਨ ਲਓ, ਪਰ ਉਹਨਾਂ ਨੂੰ ਐਵੇਂ ਉਹ ਤਾਂ ਸਾਡਾ ਗਲ ਘੁੱਟ ਕੇ ਬਹਿ ਗਏ ਨੇ।
ਹੁਣ ਤਾਂ ਇਹ ਕਹਿੰਦੇ ਆ ਜਾਂ ਮਰਾਂਗੇ ਜਾਂ ਜਿੱਤਾਂਗੇ।
ਜਿੱਤਾਂਗੇ ਜੀ, ਜਿੱਤਾਂਗੇ, ਜਿੱਤਾਂਗੇ, ਮਰਾਂਗੇ ਕਿਉਂ ਜੀ, ਜਿੱਤਾਂਗੇ ਅਸੀਂ।
ਨਹੀਂ, ਕੱਲ ਜਥੇਬੰਦੀਆਂ ਨੇ ਕਿਹਾ ਆ ਬਈ ਚਾਹੇ ਤਾਂ ਸਾਨੂੰ ਹੁਣ ਖਤਮ ਕਰ ਦਿਓ, ਨਹੀਂ ਤਾਂ ਸਾਡੀ ਜਿੱਤ ਪੱਕੀ ਹੈ।
ਦੇਖੋ ਜੀ, ਉਹ ਤੇ ਫਿਰ ਉਹ ਤੇ ਹਾਰਿਆ ਨਿਆਂ ਹੈ ਜੀ।
ਬਿਲਕੁਲ।
ਉਸ ਤੋਂ ਬਾਅਦ ਆਪਾਂ ਕੀ ਕਹਿ ਸਕਦੇ ਹਾਂ, ਜਦੋਂ ਬੰਦਾ ਇਸ ਹਾਰੇ ਨਿਆਂ ਤੇ ਆ ਜੇ, ਪਰ ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਮਾੜੀ।
ਸੋ ਧਾਲੀਵਾਲ ਪਰਿਵਾਰ ਵੱਲੋਂ ਅੱਜ ਸਿੰਘੂ ਬਾਰਡਰ ਲਈ ਜਿਹੜਾ ਰਾਸ਼ਨ ਹੈ ਉਸ ਨੂੰ ਰਵਾਨਾ ਕਰ ਦਿੱਤਾ ਗਿਆ ਹੈ ਔਰ ਪੂਰੀ ਕਵਰੇਜ ਤੁਸੀਂ ਵੇਖੀ ਹੈ ਏਵਨ ਪੰਜਾਬੀ ਚੈਨਲ ਵੱਲੋਂ ਕੀਤੀ। ਔਰ ਇੱਥੇ ਦੱਸਣਾ ਚਾਹੁੰਦਾ ਦੋਸਤੋ ਕਿ ਇਹ ਸੇਵਾ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਕੇਂਦਰ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, aone punjabi tv ਲਈ।
ਸਮੱਸਿਆ ਕੋਈ ਵੀ ਹੋਵੇ, ਜੜ ਤੋਂ ਖਤਮ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਇਨਾਮ। ਜਿਵੇਂ ਮਨ ਚ ਆਇਆ ਪਿਆਰ, ਪਤੀ ਪਤਨੀ ਚ ਅਣਬਣ, ਕਾਲੇ ਜਾਦੂ ਦਾ ਖਾਤਮਾ, ਵਸ਼ੀਕਰਨ, ਲਾਟਰੀ ਨੰਬਰ ਪਾਓ, ਪਿਆਰ ਵਿੱਚ ਧੋਖਾ ਖਾਦੇ ਹੋਏ ਪ੍ਰੇਮੀ ਪ੍ਰੇਮਿਕਾ, ਸੌਤਨ ਦੁਸ਼ਮਣ ਨੂੰ ਵਸ ਵਿੱਚ ਕਰਵਾਉਣ ਲਈ ਸੰਪਰਕ ਕਰੋ ਪੰਡਿਤ ਏਕੇ ਸ਼ਾਸਤਰੀ। ਤੁਸੀਂ ਸੰਪਰਕ ਕਰ ਸਕਦੇ ਹੋ 99056 90490।